ਸਾਗਰ ਸਾਹਿਬ, ਗੱਲਾਂ ਚੱਲਦੀਆਂ ਨੇ ਕਿ ਰੱਬ ਨਾ ਇੱਕ ਥਾਣੇ ਤੇ ਕਚਹਿਰੀ ਦਾ ਮੂੰਹ ਕਿਸੇ ਨੂੰ ਨਾ ਦਿਖਾਵੇ, ਇਹ ਬਹੁਤ ਗੱਲਾਂ ਚੱਲਦੀਆਂ। ਜੀ ਜੀ
ਕੋਟ ਕਹਿੰਦੇ ਨੇ ਇੱਕ ਕਾਲਾ, ਚਿੱਟਾ ਤੇ ਬਰਾਊਨ ਕੋਟ ਜਿਹੜੇ ਆ, ਇਹਨਾਂ ਨਾਲ ਵਾਸਤਾ ਨਾ ਪਵੇ।
ਜੀ ਬਸ
ਦਰਅਸਲ ਗੱਲ ਇਹ ਹੈ ਕਿ ਇਹ ਜ਼ਿੰਦਗੀ ਦੇ ਇੰਨੇ ਕੁ ਜ਼ਰੂਰੀ ਹਿੱਸੇ ਨੇ ਕਿ ਵਾਸਤਾ ਤਾਂ ਇਹਨਾਂ ਨਾਲ ਕੋਈ ਚਾਹਵੇ ਤੇ ਚਾਹੇ ਨਾ ਚਾਹਵੇ, ਪੈਣਾ ਹੀ ਪੈਣਾ ਹੁੰਦਾ।
ਜੀ ਚਾਵੇ ਪੈਣਾ ਹੀ ਪੈਣਾ। ਮਲਿਕ ਸਾਹਿਬ, ਪਹਿਲਾਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ। ਤੁਸੀਂ ਇੱਕ ਪਰਿਵਾਰ, ਇੱਕ ਹਰਿਆਣੇ ਦੇ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ, ਸ਼ਹਿਰ ਦੇ ਵਿੱਚੋਂ ਉੱਠ ਕੇ ਹਨਾ, ਹਾਈ ਕੋਰਟ ਜਿਹੜੀ ਕਹਿ ਦਈਏ ਕਿ ਪੰਜਾਬ ਤੇ ਹਰਿਆਣੇ ਦੀ ਜਿੱਥੇ ਇੱਕ ਇਹ ਕਹਿ ਦਈਏ ਕਿ ਸਰਕਾਰ ਚੱਲਦੀ ਆ ਵਕੀਲਾਂ ਦੀ, ਉੱਥੇ ਤੇ ਤੁਸੀਂ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਬਣੇ ਹੋ। ਪਹਿਲਾਂ ਸਭ ਤੋਂ ਛੋਟੀ ਉਮਰ ਦੇ ਵਾਈਸ ਪ੍ਰੈਜ਼ੀਡੈਂਟ ਬਣਦੇ ਹੋ, ਫਿਰ ਸਭ ਤੋਂ ਛੋਟੀ ਉਮਰ ਦੇ ਜਿਹੜੇ ਪ੍ਰੈਜ਼ੀਡੈਂਟ ਬਣਦੇ ਹੋ। ਇੱਕ ਰਿਕਾਰਡ ਤੁਹਾਡੇ ਨਾਲ ਹੋਰ ਬੋਲਦਾ, ਕਹਿੰਦੇ ਸਾਰਿਆਂ ਤੋਂ ਵੱਧ ਵੋਟਾਂ ਦੇ ਨਾਲ ਜਿਹੜੀ ਤੁਹਾਡੀ ਜਿੱਤ ਪ੍ਰਾਪਤ ਹੋਈ ਸੀਗੀ। ਇਹ ਤਾਂ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਉਹ ਸਫ਼ਰ ਰਿਹਾ?
ਦੋ ਹਜ਼ਾਰ ਦੋ ਚ ਵਕਾਲਤ ਸ਼ੁਰੂ ਕੀਤੀ ਸੀ ਤੇ ਸ਼ੁਰੂ ਚ ਮੇਰਾ ਇੰਟਰਸਟ ਨਹੀਂ ਸੀ ਬਾਰ ਪੋਲਿਟਿਕਸ 'ਚ, ਲੇਕਿਨ ਹੌਲੀ ਹੌਲੀ ਜਦ ਪਤਾ ਲੱਗਿਆ ਕਿ ਇਸ਼ੂ ਬਹੁਤ ਚੱਲ ਰਹੇ ਨੇ, ਪੈਂਡਿੰਗ ਨੇ, ਵਕੀਲ ਬਹੁਤ ਜ਼ਿਆਦਾ ਤੰਗ ਹੋ ਰਹੇ ਨੇ, ਤਾਂ ਇਸ ਕਰਕੇ ਫਿਰ ਮੈਨੂੰ ਲੱਗਿਆ ਕਿ ਬਈ ਮੈਂ ਵੀ ਆਪਣਾ ਕੋਸ਼ਿਸ਼ ਕਰਾਂ, ਇਹ ਮੁੱਦੇ ਹੈ ਇਹਨਾਂ ਤੇ ਮੈਂ ਬੋਲਾਂ, ਇਹ ਮੁੱਦੇ ਮੈਂ ਸੋਰਟ ਆਊਟ ਕਰਾਂ।
ਜੀ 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 ਜੀ
ਤੇ ਇਸ ਕਰਕੇ ਲੋੜ ਪਈ ਕਿ ਵੀ ਚਲੋ ਮੈਂ ਵੀ ਆਉਂਦਾ ਹਾਂ, ਇਲੈਕਸ਼ਨ ਲੜਦਾ। ਬੇਸਿਕਲੀ ਸਾਡੇ ਮੁੱਦੇ ਬਹੁਤ ਨੇ, ਲੇਕਿਨ ਹਮੇਸ਼ਾ ਮੈਂ ਦੋ ਮੁੱਦਿਆਂ ਤੇ ਬਹੁਤ ਜ਼ਿਆਦਾ ਫੋਕਸ ਕਰਦਾ।
ਜੀ
ਇੱਕ ਮੁੱਦਾ ਸਾਡੇ ਵਕੀਲ ਭਰਾ ਦੇ ਬੈਠਣ ਦੀ ਥਾਂ ਨਹੀਂ ਹੈ ਸਾਡੇ ਕੋਲ, ਠੀਕ ਹੈ ਜੀ, ਸਾਡੇ ਸਿਟਿੰਗ ਸਪੇਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਜੀ ਜੀ
ਦੂਜਾ ਸਾਡੀ ਪਾਰਕਿੰਗ ਦਾ ਬੜਾ ਇਸ਼ੂ ਹੈ ਜੀ, ਪਾਰਕਿੰਗ ਸਾਨੂੰ ਜਗ੍ਹਾ ਨਹੀਂ ਮਿਲਦੀ ਖੜੀ ਕਰਨ ਦੀ।
ਜੀ
ਲੋਕਾਂ ਨੇ ਬੋਲਿਆ ਕਿ ਬਈ ਵਿਕਾਸ ਨੂੰ ਲੈ ਕੇ ਆਓ, ਇਹ ਮੁੱਦੇ ਸਾਡੇ ਚੱਕੂਗਾ, ਜੁਡੀਸ਼ਰੀ ਅੱਗੇ ਦੱਸੂਗਾ ਸਾਡੀ ਪ੍ਰੋਬਲਮਸ।
ਜੀ ਹੂੰ
ਤੇ ਬੀਇੰਗ ਏ ਪ੍ਰਧਾਨ ਮੈਂ ਪੂਰਾ ਕੋਸ਼ਿਸ਼ ਕੀਤਾ ਕਿ ਜੋ ਮੁੱਦੇ ਇਲੈਕਸ਼ਨ 'ਚ ਸੀ ਉਹ ਅੱਗੇ ਮੇਰੇ ਖਿਆਲ 'ਚ ਮਤਲਬ ਮੇਰੇ ਕਿਸੇ ਵੀ ਅੱਗੇ ਭੈਣ ਭਰਾ ਨੂੰ ਬੈਠਣ ਦੀ ਥਾਂ ਦੀ ਪ੍ਰੋਬਲਮ ਨਾ ਹੋਵੇ।
ਜੀ ਮਲਿਕ ਸਾਹਿਬ, ਇੱਕ ਵਾਰ ਫੇਰ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੋਗੇ ਹੁਣ?
ਮੈਂ ਚੋਣ ਮੈਦਾਨ 'ਚ ਉੱਤਰ ਚੁੱਕਿਆ ਹਾਂ ਜੀ, ਤੇ ਮੁੱਦੇ ਉਹੀ ਨੇ, ਕਿਉਂਕਿ ਮੈਂ ਜਦ ਵਾਪਸ ਆਇਆ ਹਾਂ, ਹੁਣ ਦੁਬਾਰਾ ਲੜ ਰਿਹਾ ਪ੍ਰਧਾਨ ਵਾਸਤੇ, ਮੇਰੇ ਮੁੱਦੇ ਉਹੀ ਨੇ।
ਜੀ ਜੀ ਤੁਸੀਂ ਪੋਲਿਟਿਕਸ ਦੀ ਗੱਲ ਕੀਤੀ ਸੀ, ਰਾਜਨੀਤੀ ਦੀ ਗੱਲ ਕੀਤੀ ਸੀ, ਰਾਜਨੀਤੀ ਦੇ ਵਿੱਚ ਸਾਜ਼ਿਸ਼ਾਂ ਬਹੁਤ ਹੁੰਦੀਆਂ, ਤੁਹਾਡੇ ਨਾਲ ਕੋਈ ਹੋਈ ਹੈ?
ਕਹਾਵਤ ਹੈਗੀ ਕਿ ਗਿਰਤੇ ਹੈ ਸ਼ਹਿਸਵਾਰ ਹੀ ਮੈਦਾਨੇ ਜੰਗ ਮੇਂ, ਕਿ ਇਹਨਾਂ ਤੋਂ ਜਦੋਂ ਕਿਸੇ ਵਕੀਲ ਨਾਲ ਕੋਈ ਵੀ ਧੱਕਾ ਹੁੰਦਾ ਜਾਂ ਵਕੀਲ ਨਾਲ ਕੋਈ ਵੀ ਮਤਲਬ ਇੱਕ ਤਰੀਕੇ ਦਾ ਇਨਜਸਟਿਸ ਕਿਤੇ ਵੀ ਕਿਸੇ ਵੀ ਲੈਵਲ ਤੇ ਹੁੰਦਾ, ਤੇ ਇਹਨਾਂ ਤੋਂ ਫਿਰ ਬਰਦਾਸ਼ਤ ਨਹੀਂ ਹੁੰਦਾ, ਤੇ ਇਹ ਮਤਲਬ ਇਹ ਵੀ ਅੰਜਾਮ ਸੋਚੇ ਬਿਨਾਂ ਇੱਕ ਵਾਰੀ ਕੁੱਦ ਪੈਂਦੇ ਨੇ।
ਜੀ ਜੀ
ਜਦੋਂ ਕੋਈ ਵੀ ਬੰਦਾ ਪਾਵਰ 'ਚ ਹੈ, ਉੱਥੇ ਫੰਡਸ ਵੀ ਆਣਗੇ, ਉੱਥੇ ਕੰਮਕਾਰ ਵੀ ਕਰਨੇ ਪੈਂਦੇ ਆ, ਤੇ ਇਹ ਕਹਿ ਦੇਣਾ, ਐਲੀਗੇਸ਼ਨ ਲਗਾ ਦੇਣੇ ਬਿਨਾਂ ਬੁਨਿਆਦੀ ਕੋਈ ਐਵੀਡੈਂਸ ਤੋਂ, ਠੀਕ ਹੈ, ਤੇ ਉਹ ਬੜਾ ਸੌਖਾ ਹੁੰਦਾ।
ਹੂੰ ਜੀ ਜੀ
ਤੇ ਮਲਿਕ ਸਾਹਿਬ ਜਿਹੜੇ ਆ ਉਹਦਾ ਸ਼ਿਕਾਰ ਬੜੀ ਬੁਰੀ ਤਰ੍ਹਾਂ ਹੋਏ।
ਹੂੰ
ਤੇ ਤੁਹਾਨੂੰ ਲੋਕੀ ਪਿਆਰ ਕਰਦੇ ਨੇ, ਉੱਥੇ ਤੁਹਾਡੇ ਸ਼ੁਭਚਿੰਤਕ ਬਹੁਤ ਹੁੰਦੇ ਨੇ, ਠੀਕ ਹੈ ਜੀ।
ਜੀ ਹੂੰ
ਤੇ ਮੇਰੇ ਵੀ ਕੁਝ ਸ਼ੁਭਚਿੰਤਕ ਨੇ ਜੀ, ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕੀਤੀ ਡਿਫੇਮ ਕਰਨ ਦੀ ਮੈਨੂੰ, ਤੇ ਉਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਬਈ ਇਹ ਪ੍ਰੋਪਰ ਆਪਣਾ ਪ੍ਰਧਾਨੀ ਵਾਲਾ ਟੈਨਿਓਰ ਨਾ ਢੰਗ ਨਾਲ ਕਰ ਪਾਏ।
ਜੀ ਜੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ riyasat news ਤੇ ਮੈਂ ਜਸ ਖਹਿਰਾ। ਲਗਾਤਾਰ ਜਿਹੜੀ ਕਾਨੂੰਨ ਦੀ ਗੱਲ ਹੈ ਉਹ ਹਰੇਕ ਦੀ ਜ਼ਿੰਦਗੀ ਦੇ ਵਿੱਚ ਹੁੰਦੀ ਹੈ, ਕਿਤੇ ਨਾ ਕਿਤੇ ਕਿਸੇ ਨੇ ਥਾਣੇ ਕਚਹਿਰੀਆਂ ਜ਼ਰੂਰ ਦੇਖੇ ਹੁੰਦੇ ਨੇ। ਤੇ ਅੱਜ ਸਾਡੀ ਸਵੇਰ ਦੀ ਜਿਹੜੀ ਚਾਹ ਦੀ ਪਿਆਲੀ ਆ ਉਹ ਇੱਕ ਵਕੀਲਾਂ ਨਾਲ ਸਾਂਝੀ ਹੋ ਰਹੀ ਆ, ਤਾਂ ਦੋ ਵਕੀਲ ਬੈਠੇ ਨੇ ਸਾਡੇ ਸਾਹਮਣੇ। ਸੋ ਅੱਜ ਕਾਨੂੰਨ ਦੀ ਸਾਂਝ ਜ਼ਰੂਰ ਪਾਵਾਂਗੇ। ਸਾਡੇ ਨਾਲ Vikas Malik ਜੀ, ਜਿਹੜੇ ਇਹ ਹਰਿਆਣਾ ਪੰਜਾਬ ਹਾਈ ਕੋਰਟ ਦੇ ਜਿਹੜੇ ਬਾਰ ਐਸੋਸੀਏਸ਼ਨ ਨੇ ਉਹਨਾਂ ਦੇ ਪ੍ਰਧਾਨ ਨੇ, ਤੇ ਨਾਲ ਸਾਡੇ ਸੀਨੀਅਰ ਵਕੀਲ ਸਾਹਿਬ Anil Sagar ਜੀ ਬੈਠੇ ਨੇ। ਤਾਂ ਇਹਨਾਂ ਨਾਲ ਅੱਜ ਕਾਨੂੰਨ ਵਿਵਸਥਾ ਜਿਹੜੀ ਆ ਪੂਰੇ ਇੰਡੀਆ ਦੀ ਕਾਨੂੰਨ ਵਿਵਸਥਾ ਜੀ ਜ਼ਰੂਰ ਗੱਲ ਕਰਾਂਗੇ, ਕਿੱਦਾਂ ਦਾ ਜਿਹੜਾ ਕੋਰਟ ਦਾ ਮਾਹੌਲ ਹੁੰਦਾ, ਕਿਉਂਕਿ ਆਮ ਸਾਗਰ ਸਾਹਿਬ ਗੱਲਾਂ ਚੱਲਦੀਆਂ ਨੇ ਕਿ ਰੱਬ ਨਾ ਇੱਕ ਥਾਣੇ ਤੇ ਕਚਹਿਰੀ ਦਾ ਮੂੰਹ ਕਿਸੇ ਨੂੰ ਨਾ ਦਿਖਾਵੇ, ਇਹ ਬਹੁਤ ਗੱਲਾਂ ਚੱਲਦੀਆਂ ਹੁੰਦੀਆਂ।
ਇੱਕ ਹਸਪਤਾਲ ਵਿੱਚ ਕਹਿੰਦੇ ਤਿੰਨ ਕੋਟ ਕਹਿੰਦੇ ਨੇ, ਇੱਕ ਕਾਲਾ, ਚਿੱਟਾ ਤੇ ਬਰਾਊਨ ਕੋਟ ਜਿਹੜੇ ਆ, ਇਹਨਾਂ ਨਾਲ ਵਾਸਤਾ ਨਾ ਪਵੇ।
ਜੀ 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 ਵਾਸਤਾ ਨਾ ਪਾਵੇ
ਪਰ ਖਹਿਰਾ ਸਾਹਿਬ, ਗੱਲ ਇਹ ਹੈ ਕਿ ਇਹ ਜ਼ਿੰਦਗੀ ਦੇ ਇੰਨੇ ਕੁ ਜ਼ਰੂਰੀ ਹਿੱਸੇ ਨੇ ਕਿ ਵਾਸਤਾ ਤਾਂ ਇਹਨਾਂ ਨਾਲ ਕੋਈ ਚਾਹਵੇ ਤੇ ਚਾਹੇ ਨਾ ਚਾਹਵੇ ਪੈਣਾ ਹੀ ਪੈਣਾ ਹੁੰਦਾ।
ਜੀ, ਚਾਵੇ ਪੈਣਾ ਹੀ ਪੈਣਾ ਜੀ। ਸੋ ਪਹਿਲਾਂ ਸਾਡੇ ਪ੍ਰੋਗਰਾਮ ਦੇ ਵਿੱਚ ਸਵਾਗਤ ਆ ਸਾਗਰ ਸਾਹਿਬ, ਮਲਿਕ ਸਾਹਿਬ ਤੁਹਾਡਾ ਬਹੁਤ ਬਹੁਤ ਜੀ।
Thank you sir.
ਤੇ ਮਲਿਕ ਸਾਹਿਬ, ਪਹਿਲਾਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ। ਤੁਸੀਂ ਇੱਕ ਪਰਿਵਾਰ, ਇੱਕ ਹਰਿਆਣੇ ਦੇ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ, ਸ਼ਹਿਰ ਦੇ ਵਿੱਚੋਂ ਉੱਠ ਕੇ ਹਨਾ ਹਾਈ ਕੋਰਟ ਜਿਹੜੀ ਕਹਿ ਦਈਏ ਕਿ ਪੰਜਾਬ ਤੇ ਹਰਿਆਣੇ ਦੀ ਜਿੱਥੇ ਇੱਕ ਇਹ ਕਹਿ ਦਈਏ ਕਿ ਸਰਕਾਰ ਚੱਲਦੀ ਆ ਵਕੀਲਾਂ ਦੀ, ਉੱਥੇ ਦੇ ਤੁਸੀਂ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਬਣੇ ਹੋ। ਪਹਿਲਾਂ ਸਭ ਤੋਂ ਛੋਟੀ ਉਮਰ ਦੇ ਵਾਈਸ ਪ੍ਰੈਜ਼ੀਡੈਂਟ ਬਣਦੇ ਹੋ, ਫਿਰ ਸਭ ਤੋਂ ਛੋਟੀ ਉਮਰ ਦੇ ਜਿਹੜੇ ਪ੍ਰੈਜ਼ੀਡੈਂਟ ਬਣਦੇ ਹੋ। ਇੱਕ ਰਿਕਾਰਡ ਤੁਹਾਡੇ ਨਾਲ ਹੋਰ ਬੋਲਦਾ, ਕਹਿੰਦੇ ਸਾਰਿਆਂ ਤੋਂ ਵੱਧ ਵੋਟਾਂ ਦੇ ਨਾਲ ਜਿਹੜੀ ਤੁਹਾਡੀ ਜਿੱਤ ਪ੍ਰਾਪਤ ਹੋਈ ਸੀਗੀ। ਇਹ ਤਾਂ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਉਹ ਸਫ਼ਰ ਰਿਹਾ?
ਮੈਂ ਸਰ ਦੋ ਹਜ਼ਾਰ ਦੋ ਚ ਵਕਾਲਤ ਸ਼ੁਰੂ ਕੀਤੀ ਸੀ ਤੇ ਸ਼ੁਰੂ ਚ ਮੇਰਾ ਇੰਟਰਸਟ ਨਹੀਂ ਸੀ ਬਾਰ ਪੋਲਿਟਿਕਸ 'ਚ, ਲੇਕਿਨ ਹੌਲੀ ਹੌਲੀ ਜਦ ਪਤਾ ਲੱਗਿਆ ਕਿ ਇਸ਼ੂ ਬਹੁਤ ਚੱਲ ਰਹੇ ਨੇ, ਪੈਂਡਿੰਗ ਨੇ, ਵਕੀਲ ਬਹੁਤ ਜ਼ਿਆਦਾ ਤੰਗ ਹੋ ਰਹੇ ਨੇ, ਤਾਂ ਇਸ ਕਰਕੇ ਫਿਰ ਮੈਨੂੰ ਲੱਗਿਆ ਕਿ ਬਈ ਮੈਂ ਵੀ ਆਪਣਾ ਕੋਸ਼ਿਸ਼ ਕਰਾਂ, ਇਹ ਮੁੱਦੇ ਹੈ ਇਹਨਾਂ 'ਤੇ ਮੈਂ ਬੋਲਾਂ, ਇਹ ਮੁੱਦੇ ਮੈਂ ਸੋਰਟ ਆਊਟ ਕਰਾਂ।
ਜੀ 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 ਜੀ
ਤੇ ਇਸ ਕਰਕੇ ਲੋੜ ਪਈ ਕਿ ਵੀ ਚਲੋ ਮੈਂ ਵੀ ਆਉਂਦਾ ਹਾਂ, ਇਲੈਕਸ਼ਨ ਲੜਦਾ, ਤੇ ਬੜਾ ਮਾਣ ਬਖਸ਼ਾ ਬਾਰ ਨੇ।
ਜੀ ਜੀ
ਪਹਿਲਾਂ ਮੈਨੂੰ ਦੋ ਵਾਰ ਕੰਟੀਨਿਊਸਲੀ ਉਹਨਾਂ ਨੇ ਮੈਨੂੰ ਵਾਈਸ ਪ੍ਰਧਾਨ ਬਣਾਇਆ।
ਜੀ
ਉਸ ਤੋਂ ਬਾਅਦ ਮੈਂ ਫਿਰ ਦੁਬਾਰਾ ਪ੍ਰਧਾਨ ਵਾਸਤੇ ਆਇਆ ਤੇ ਬੜੇ ਰਿਕਾਰਡ ਮਾਰਜਨ ਨਾਲ ਵਕੀਲਾਂ ਨੇ ਬੜਾ ਪਿਆਰ ਦਿੱਤਾ ਤੇ ਮੈਨੂੰ ਪ੍ਰਧਾਨ ਬਣਾਇਆ।
ਜੀ ਜੀ ਜੀ
ਤੇ ਉਹ ਮੁੱਦੇ ਬੇਸਿਕਲੀ ਸਾਡੇ ਮੁੱਦੇ ਬਹੁਤ ਨੇ, ਲੇਕਿਨ ਹਮੇਸ਼ਾ ਮੈਂ ਦੋ ਮੁੱਦਿਆਂ ਤੇ ਬਹੁਤ ਜ਼ਿਆਦਾ ਫੋਕਸ ਕਰਦਾ।
ਜੀ
ਇੱਕ ਮੁੱਦਾ ਸਾਡੇ ਵਕੀਲ ਭਰਾ ਦੇ ਬੈਠਣ ਦੀ ਥਾਂ ਨਹੀਂ ਹੈ ਸਾਡੇ ਕੋਲ, ਠੀਕ ਹੈ ਜੀ, ਸਾਡੇ ਸਿਟਿੰਗ ਸਪੇਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਜੀ ਜੀ
ਦੂਜਾ ਸਾਡੀ ਪਾਰਕਿੰਗ ਦਾ ਬੜਾ ਇਸ਼ੂ ਹੈ ਜੀ, ਪਾਰਕਿੰਗ ਸਾਨੂੰ ਜਗ੍ਹਾ ਨਹੀਂ ਮਿਲਦੀ ਖੜ੍ਹੀ ਕਰਨ ਦੀ ਵਕੀਲਾਂ ਨੂੰ, ਲਿਟੀਗੈਂਟਸ ਨੂੰ।
ਜੀ ਜੀ
ਤੇ ਇਸੇ ਕਰਕੇ ਲੋਕਾਂ ਨੇ ਬੋਲਿਆ ਕਿ ਬਈ ਵਿਕਾਸ ਨੂੰ ਲੈ ਕੇ ਆਓ, ਇਹ ਮੁੱਦੇ ਸਾਡੇ ਚੱਕੂਗਾ, ਜੁਡੀਸ਼ਰੀ ਅੱਗੇ ਦੱਸੂਗਾ ਸਾਡੀ ਪ੍ਰੋਬਲਮਸ।
ਜੀ ਹੂੰ
ਤੇ ਬੀਇੰਗ ਏ ਪ੍ਰਧਾਨ ਮੈਂ ਪੂਰਾ ਕੋਸ਼ਿਸ਼ ਕੀਤਾ ਕਿ ਜੋ ਮੁੱਦੇ ਇਲੈਕਸ਼ਨ 'ਚ ਸੀ ਉਹ ਅੱਗੇ ਮੇਰੇ ਖਿਆਲ 'ਚ ਮਤਲਬ ਮੇਰੇ ਕਿਸੇ ਵੀ ਅੱਗੇ ਭੈਣ ਭਰਾ ਨੂੰ ਬੈਠਣ ਦੀ ਥਾਂ ਦੀ ਪ੍ਰੋਬਲਮ ਨਾ ਹੋਏ।
ਜੀ ਹੂੰ
ਤੇ ਕਿਸੇ ਨਾ ਕਿਸੇ ਹੱਦ ਤੱਕ ਇਸ ਟੈਨਿਓਰ 'ਚ ਮੈਂ ਮਤਲਬ ਆਧੇ ਮੁੱਦੇ ਮੈਂ ਸੋਰਟ ਆਊਟ ਕਰ ਪਾਇਆ। ਪਾਰਕਿੰਗ ਦਾ ਇਸ਼ੂ ਮੈਂ ਥੋੜ੍ਹਾ ਬਹੁਤ ਆਪਣਾ ਸੋਰਟ ਆਊਟ ਕਰ ਪਾਇਆ।
ਜੀ
ਕੋਸ਼ਿਸ਼ ਕੀਤੀ ਮੇਰੇ ਟੈਨਿਓਰ 'ਚ ਜਾਮ ਨਾ ਲੱਗੇ ਤੇ ਵਕੀਲਾਂ ਨੂੰ ਪ੍ਰੋਪਰ ਪਾਰਕਿੰਗ ਸਪੇਸ ਮਿਲੇ।
ਹੂੰ ਜੀ
ਤੇ ਉਸ ਤੋਂ ਬਾਅਦ ਜਿੱਥੇ ਤੱਕ ਬਾਰ ਰੂਮ ਦੀ ਜਗ੍ਹਾ ਸੀ, ਇੱਕ ਮੈਂ ਜੱਜਾਂ ਨੂੰ ਰਿਕੁਐਸਟ ਵੀ ਕੀਤੀ ਬਹੁਤ ਵਾਰ ਕਿ ਜੀ ਪਲੀਜ਼ ਸਾਡੇ ਵਕੀਲ ਭੈਣ ਭਰਾ ਨੂੰ ਜਗ੍ਹਾ ਦੇ ਦਿਓ ਬੈਠਣ ਦੀ।
ਜੀ ਹੂੰ
ਤੇ ਉਹਨਾਂ ਨੇ ਪਹਿਲਾਂ ਤਾਂ ਸਾਡੇ ਸਪੇਸ ਹੀ ਨਹੀਂ ਮਿਲਦਾ ਸੀ ਕਿ ਅਸੀਂ ਬਣਾਈਏ ਕਿੱਥੇ ਬਾਰ ਰੂਮ।
ਜੀ
ਅਸੀਂ ਮੈਂ ਚੈਂਬਰਸ ਬਿਲਡਿੰਗ ਹੈ ਸਾਡੇ ਉੱਥੇ, ਮੈਂ ਜੱਜਾਂ ਨੂੰ ਰਿਕੁਐਸਟ ਕੀਤੀ, ਜੱਜ ਸਾਹਿਬਾਂ ਨੂੰ, ਮੈਂ ਕਿਹਾ ਜੀ ਪਲੀਜ਼ ਸਾਨੂੰ ਉੱਥੇ ਬਣਾਉਣ ਦਿਓ।
ਹੂੰ
ਉਸ ਤੋਂ ਬਾਅਦ ਇੱਕ ਰੁੜਕੀ ਦੀ ਇੰਜੀਨੀਅਰ ਦੀ ਰਿਪੋਰਟ ਵੀ ਮੈਂ ਪਲੇਸ ਔਨ ਰਿਕਾਰਡ ਕੀਤੀ ਹੈ ਕਿ ਬਈ ਉੱਥੇ ਬਿਲਡਿੰਗ ਬਣ ਸਕਦੀ ਹੈ।
ਜੀ ਹੂੰ
ਪਰ ਮੀਨਵਾਈਲ ਕਿਉਂਕਿ ਇੱਕ ਸਾਲ ਬਹੁਤ ਘੱਟ ਹੁੰਦਾ ਤੇ ਸਾਰੀ ਚੀਜ਼ਾਂ ਇਸ਼ੂ ਲਈ ਇੱਕ ਸਾਲ ਮੇਰੇ ਹਿਸਾਬ ਨਾਲ ਬਹੁਤ ਘੱਟ ਹੈ।
ਹੂੰ ਟੈਨਿਓਰ ਇੱਕ ਸਾਲ ਦਾ ਹੁੰਦਾ ਜੀ?
ਸਾਡਾ ਟੈਨਿਓਰ ਇੱਕ ਸਾਲ ਦਾ ਹੁੰਦਾ ਤੇ ਮੇਰੇ ਹਿਸਾਬ ਨਾਲ ਦੋ ਹਜ਼ਾਰ ਪੱਚੀ 'ਚ ਮੇਰੇ ਹਰ ਵਕੀਲ ਭੈਣ ਭਰਾ ਨੂੰ ਬੈਠਣ ਦੀ ਥਾਂ ਮਿਲੂਗੀ, ਇਹ ਪ੍ਰੋਮਿਸ ਹੈ ਮੇਰਾ ਜੀ।
ਜੀ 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 ਮਲਿਕ ਸਾਹਿਬ, ਇੱਕ ਵਾਰ ਫੇਰ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੋਗੇ ਹੁਣ?
ਬਿਲਕੁਲ ਸਰ, ਮੈਂ ਚੋਣ ਮੈਦਾਨ 'ਚ ਉਤਰ ਚੁੱਕਿਆ ਹਾਂ ਜੀ ਤੇ ਮੁੱਦੇ ਉਹੀ ਨੇ, ਕਿਉਂਕਿ ਮੈਂ ਜਦ ਵਾਪਸ ਆਇਆ ਹਾਂ, ਹੁਣ ਦੁਬਾਰਾ ਲੜ ਰਿਹਾ ਪ੍ਰਧਾਨ ਵਾਸਤੇ, ਮੇਰੇ ਮੁੱਦੇ ਉਹੀ ਨੇ।
ਜੀ। ਜੀ ਜੀ
ਤੇ ਹਾਂ, ਲੇਕਿਨ ਇਸ ਵਾਰ ਮੈਂ ਔਰ ਹੱਕ ਨਾਲ ਕਹਿ ਸਕਦਾ ਹਾਂ, ਔਰ ਫੋਰਸ ਨਾਲ ਕਹਿ ਸਕਦਾ ਕਿ ਜੋ ਮੁੱਦੇ ਮੈਂ ਲੈ ਕੇ ਚੱਲਿਆ ਸੀ ਉਹ ਇਸ ਸਾਲ ਦੋ ਹਜ਼ਾਰ ਪੱਚੀ 'ਚੋਂ ਮੁੱਦੇ ਮੈਂ ਖਤਮ ਕਰ ਦੇਵਾਂਗਾ ਸਾਰੇ।
ਜੀ ਮਲਿਕ ਸਾਹਿਬ, ਇੱਕ ਮੇਰਾ ਸਵਾਲ ਹੈ ਕਿ ਤੁਸੀਂ ਪੋਲਿਟਿਕਸ ਦੀ ਗੱਲ ਕੀਤੀ ਸੀ, ਰਾਜਨੀਤੀ ਦੀ ਗੱਲ ਕੀਤੀ ਸੀ, ਰਾਜਨੀਤੀ ਦੇ ਵਿੱਚ ਸਾਜ਼ਿਸ਼ਾਂ ਬਹੁਤ ਹੁੰਦੀਆਂ, ਤੁਹਾਡੇ ਨਾਲ ਕੋਈ ਹੋਈ ਹੈ?
ਬਹੁਤ ਵੱਡੀ ਸਾਜ਼ਿਸ਼ ਇੱਥੇ ਥੋੜਾ ਜਿਹਾ ਮੈਂ ਇੰਟਰਫੇਅਰ ਕਰੂੰਗਾ, ਕਿਉਂਕਿ ਮਲਿਕ ਸਾਹਿਬ ਜਿਹੜੇ ਹੈਗੇ ਯੰਗੈਸਟ ਤਾਂ ਜਿਹੜੇ ਮਤਲਬ ਪ੍ਰੈਜ਼ੀਡੈਂਟ ਬਣੇ ਹੀ ਬਣੇ, ਪਹਿਲਾਂ ਵਾਈਸ ਪ੍ਰੈਜ਼ੀਡੈਂਟ ਦੋ ਵਾਰ ਬਣੇ।
ਜੀ ਜੀ ਸਾਗਰ ਸਾਹਿਬ। ਜੀ ਜੀ
ਐਕਚੁਅਲੀ ਕੀ ਹੁੰਦਾ ਹੈ ਕਿ ਖਹਿਰਾ ਸਾਹਿਬ, ਆਪਾਂ ਵੈਸੇ ਵੀ ਸਮਾਜਿਕ ਨਿਯਮ ਦੇ ਤੌਰ ਤੇ ਵੀ ਦੇਖਦੇ ਹਾਂ ਕਿ ਜਿਹੜਾ ਬੰਦਾ, ਕਹਿੰਦੇ ਨੇ ਕੋਈ ਕਹਾਵਤ ਹੈਗੀ ਕਿ ਗਿਰਤੇ ਹੈ ਸ਼ਹਿ ਸਵਾਰ ਹੀ ਮੈਦਾਨੇ ਜੰਗ ਮੇ, ਉਹ ਹੁੰਦਾ ਕੀ ਹੈ ਕਿ ਜਿਹੜੇ ਬੰਦੇ ਨੇ ਕੁਝ ਕਰਨਾ ਹੀ ਨਹੀਂ ਹੈ ਉਹਦੀ ਖਿਲਾਫਤ ਵੀ ਨਹੀਂ ਹੁੰਦੀ, ਠੀਕ ਹੈ ਨਾ?
ਜੀ ਜੀ, ਹੂੰ ਜੀ, ਜੀ।
ਜਿਹੜੇ ਬੰਦੇ ਨੇ ਕੋਈ ਕੰਮ ਕੀਤਾ ਹੀ ਨਹੀਂ ਉਹਦੀ ਖਿਲਾਫਤ ਵੀ ਕੋਈ ਕਿੱਦਾਂ ਕਰੂਗਾ?
ਹੂੰ ਜੀ।
ਹੁਣ ਹੁੰਦਾ ਇਹ ਹੈ ਕਿ ਵਕੀਲਾਂ ਦੇ ਮੁੱਦਿਆਂ ਨੂੰ ਲੈ ਕੇ, ਕਿਉਂਕਿ ਇੱਕ ਤਾਂ ਯੰਗਸਟਰ ਹੈਗੇ ਮਲਿਕ ਸਾਹਿਬ, ਇੱਕ ਇਹ ਹੈ ਕਿ ਇਹਨਾਂ ਦਾ ਮਤਲਬ ਕੁਝ, ਕਿਉਂਕਿ ਹਰਿਆਣਾ ਤੇ ਪੰਜਾਬ ਤੁਹਾਨੂੰ ਪਤਾ ਹੈ ਕਿ ਵੀ ਬਲੱਡ 'ਚ ਥੋੜਾ ਜਿਹਾ ਐਕਸਟਰਾ ਗਰਮੀ ਹੈਗੀ ਹੈ।
ਜੀ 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 ਜੀ
ਇਹਨਾਂ ਤੋਂ ਬੇਸਿਕਲੀ ਜਿਹੜਾ ਮੇਰੀ ਆਬਜ਼ਰਵੇਸ਼ਨ ਹੈ, ਜਿੰਨਾ ਕਿ ਮੈਂ ਇਹਨਾਂ ਨੂੰ ਵਾਚ ਕੀਤਾ, ਕਿ ਇਹਨਾਂ ਤੋਂ ਜਦੋਂ ਕਿਸੇ ਵਕੀਲ ਨਾਲ ਕੋਈ ਵੀ ਧੱਕਾ ਹੁੰਦਾ ਜਾਂ ਵਕੀਲ ਨਾਲ ਕੋਈ ਵੀ ਮਤਲਬ ਇੱਕ ਤਰੀਕੇ ਦਾ ਇਨਜਸਟਿਸ ਕਿਤੇ ਵੀ ਕਿਸੇ ਵੀ ਲੈਵਲ ਤੇ ਹੁੰਦਾ, ਤੇ ਇਹਨਾਂ ਤੋਂ ਫਿਰ ਬਰਦਾਸ਼ਤ ਨਹੀਂ ਹੁੰਦਾ ਤੇ ਇਹ ਮਤਲਬ ਇਹ ਵੀ ਅੰਜਾਮ ਸੋਚੇ ਬਿਨਾਂ ਇੱਕ ਵਾਰੀ ਕੁੱਦ ਪੈਂਦੇ ਨੇ।
ਜੀ, ਜੀ ਜੀ
ਤੇ ਉਹ ਹੋਇਆ ਇਹ ਹੈ ਕਿ ਜਿੰਨਾ ਕੁ ਮਤਲਬ ਇਹ ਵੀ ਆਮ ਜਨਤਾ ਨੂੰ ਵੀ ਪਤਾ ਹੈ, ਤੇ ਕਿਉਂਕਿ ਵਕੀਲਾਂ ਦਾ ਮੁੱਦਾ ਸੀਗਾ, ਬਹੁਤ ਜ਼ਿਆਦਾ ਆਮ ਜਨਤਾ ਨੂੰ ਇਹਦੀ ਸਮਝ ਨਹੀਂ ਆਉਂਦੀ।
ਜੀ ਜੀ।
ਤੇ ਉਹਦੇ ਵਿੱਚ ਕੀ ਹੈ ਕਿ ਜਿਹੜੇ ਕਿਉਂਕਿ ਜਿੱਦਾਂ ਤੁਸੀਂ ਦੇਖਿਆ ਕਿ ਇਹਨਾਂ ਦੇ ਖਿਲਾਫ ਸਾਜ਼ਿਸ਼ ਕੀਤੀ ਗਈ, ਇਲੈਕਸ਼ਨ ਦਾ ਜਿਹੜਾ ਰਿਜ਼ਲਟ ਸੀਗਾ ਉਹ ਇਹ ਸੀਗਾ ਕਿ ਬਾਕੀਆਂ ਦੀਆਂ ਵੋਟਾਂ ਮਿਲਾ ਕੇ ਵੀ ਇਹਨਾਂ ਦੀ ਵੋਟਾਂ ਨਾਲੋਂ ਘੱਟ ਸੀਗੀਆਂ।
ਜੀ ਹੂੰ ਹੂੰ
ਕਹਿਣ ਦਾ ਮਤਲਬ ਇਹ ਵੀ ਜੋ ਵੋਟ ਰੇਸ਼ੋ ਇਹਨਾਂ ਦਾ ਸੀਗਾ ਉਹ ਬਾਕੀ ਜਿਹੜੇ ਦੂਜੇ ਕੰਟੈਸਟੈਂਟ ਸੀਗੇ ਉਹਨਾਂ ਨਾਲੋਂ ਡਬਲ ਸੀਗਾ।
ਜੀ ਜੀ ਜੀ।
ਅੱਛਾ, ਹੁਣ ਉਹ ਕਿਤੇ ਨਾ ਕਿਤੇ ਕੀ ਹੁੰਦਾ ਕਿ ਜਦੋਂ ਕਿਸੇ ਨੂੰ ਤੁਸੀਂ ਸਿੱਧੇ ਤੌਰ ਤੇ ਨਹੀਂ ਨਾ ਮਤਲਬ ਨਹੀਂ ਸਿੱਧੇ ਤੌਰ ਤੇ ਜਦੋਂ ਤੁਸੀਂ ਕਿਸੇ ਨੂੰ ਡਿਫੀਟ ਨਹੀਂ ਦੇ ਸਕਦੇ, ਉਹਨੂੰ ਨਹੀਂ ਹਰਾ ਸਕਦੇ, ਤੇ ਉਦੋਂ ਕੀ ਕਰਦੇ?
ਕਰਾਰੀ ਸੱਟ ਲੱਗਦੀ ਹੈ ਜਦੋਂ। ਜੀ ਜੀ
ਉਦੋਂ ਫਿਰ ਸਾਜ਼ਿਸ਼ਾਂ ਸ਼ੁਰੂ ਹੁੰਦੀਆਂ।
ਜੀ।
ਉਹ ਸਾਜ਼ਿਸ਼ਾਂ ਇਦਾਂ ਦੀਆਂ, ਮਤਲਬ ਚਲੋ ਕਹਿਣਾ ਨਹੀਂ ਚਾਹੀਦਾ, ਹੈ ਤਾਂ ਸਾਡੀ ਹੀ ਫਰੈਟਰਨਿਟੀ ਦੇ ਮੈਂਬਰ, ਪਰ ਉਹ ਸਾਜ਼ਿਸ਼ ਜਿਹੜੀ ਹੈਗੀ ਹੈ ਉਸ ਦਾ ਸ਼ਿਕਾਰ ਇਹਨਾਂ ਨੂੰ ਬਣਾਇਆ ਗਿਆ।
ਹੂੰ ਜੀ। ਹੂੰ
ਇਹਨਾਂ ਦੇ ਉੱਤੇ ਜਿਹੜੇ ਹੈਗੇ ਆ ਝੂਠੇ ਜਿਹੜੇ ਫੰਡ ਐਮਬੈਜ਼ਲਮੈਂਟ ਦੇ, ਕਿਉਂਕਿ ਉਹ ਤੁਸੀਂ ਦੇਖੋ ਆਪਣੇ ਚਾਹੇ ਤਾਂ ਪੰਚਾਇਤਾਂ ਹੋਣ ਤੇ ਚਾਹੇ ਪ੍ਰਧਾਨ ਮੰਤਰੀ ਹੋਵੇ, ਠੀਕ ਹੈ, ਕਿਉਂਕਿ ਜਦੋਂ ਕੋਈ ਵੀ ਬੰਦਾ ਪਾਵਰ 'ਚ ਹੈ ਉੱਥੇ ਫੰਡਸ ਵੀ ਆਣਗੇ, ਉੱਥੇ ਕੰਮਕਾਰ ਵੀ ਕਰਨੇ ਪੈਂਦੇ ਆ, ਤੇ ਇਹ ਕਹਿ ਦੇਣਾ, ਐਲੀਗੇਸ਼ਨ ਲਗਾ ਦੇਣੇ ਬਿਨਾਂ ਬੁਨਿਆਦੀ ਕੋਈ ਐਵੀਡੈਂਸ ਤੋਂ, ਠੀਕ ਹੈ, ਤੇ ਉਹ ਬੜਾ ਸੌਖਾ ਹੁੰਦਾ।
ਹੂੰ ਜੀ। ਹੂੰ ਜੀ। ਜੀ।
ਤੇ ਮਲਿਕ ਸਾਹਿਬ ਜਿਹੜੇ ਆ ਉਹਦਾ ਸ਼ਿਕਾਰ ਬੜੀ ਬੁਰੀ ਤਰ੍ਹਾਂ ਹੋਏ, ਪਰ ਇਹ ਸੱਚੀ ਹੈ ਕਿਉਂਕਿ ਇੱਕ ਤਾਂ ਸੱਚੇ ਸੀਗੇ, ਇਹਨਾਂ ਨੇ ਮਤਲਬ ਇੱਕ ਐਨਰਜੀ ਸੀ, ਇੱਕ ਲੋਕਾਂ ਦਾ ਸਾਥ ਇਹਨਾਂ ਦੇ ਨਾਲ ਸੀਗਾ, ਜਿਸ ਦੀ ਵਜ੍ਹਾ ਨਾਲ ਬਾਕੀ ਆਪ ਦੱਸਣਗੇ ਕਿ ਕਿਸ ਤਰ੍ਹਾਂ ਉਸ ਚੋਂ ਨਿਕਲ ਕੇ ਆਏ, ਕਿਉਂਕਿ ਭੀੜ ਤਾਂ ਬਹੁਤ ਵੱਡੀ ਪੈ ਗਈ ਸੀ ਇਹਨਾਂ ਤੇ, ਇਹਨਾਂ ਨੂੰ ਬਲਕਿ ਇਹ ਹੈ ਕਿਉਂਕਿ ਦੇਖੋ ਜਿੱਦਾਂ ਕਹਿੰਦੇ ਕਿ ਵੀ ਆਜ਼ਾਦੀ ਸਭ ਨੂੰ ਚਾਹੀਦੀ ਹੈ ਪਰ ਭਗਤ ਸਿੰਘ ਕੋਈ ਨਹੀਂ ਬਣਨਾ ਚਾਹੁੰਦਾ, ਪਿਛਲੇ interview 'ਚ ਵੀ ਕਿਹਾ ਸੀਗਾ।
ਹੂੰ ਜੀ। ਹੂੰ ਜੀ। ਜੀ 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 ਜੀ।
ਤਾਂ ਇਹਨਾਂ ਨਾਲ ਪ੍ਰੋਬਲਮ ਇਹ ਹੈ ਕਿ ਇਹ ਭਗਤ ਸਿੰਘ ਬਣਨ ਨੂੰ ਤਿਆਰ ਰਹਿੰਦੇ ਨੇ, ਤੇ ਇਹਨਾਂ ਨੂੰ ਸੱਚੀ ਉਹਨਾਂ ਨੇ ਬਣਾ ਵੀ ਦਿੱਤਾ।
ਹੂੰ
ਤੇ ਇਹਨਾਂ ਨੂੰ ਮਤਲਬ ਇਹ ਅਲੱਗ ਤੋਂ ਇੱਕ ਹਿਸਟਰੀ ਹੈ ਕਿ ਸਾਡੀ ਹੀ ਬਾਰ ਦੇ Punjab and Haryana High Court bar ਦੇ ਪ੍ਰਧਾਨ ਨੂੰ ਪਹਿਲੀ ਵਾਰੀ ਮਤਲਬ ਝੂਠੇ ਐਲੀਗੇਸ਼ਨਸ ਦੇ ਆਧਾਰ ਤੇ ਇਵਨ ਜੇਲ੍ਹ ਦੇਖਣੀ ਪੈ ਗਈ।
ਹੂੰ ਹੂੰ ਹੂੰ
ਤੇ ਮਲਿਕ ਸਾਹਿਬ ਆਪ ਇਹਨੂੰ ਥੋੜਾ ਜਿਹਾ ਦੱਸਣਗੇ ਵੀ ਕਿੱਦਾਂ ਹੋਇਆ, ਇਹਨਾਂ ਦਾ ਤਜਰਬਾ ਕੀ
ਜੇਲ੍ਹ ਯਾਤਰਾ ਕੀਤੀ ਜੀ।
ਸਰ ਸਰ ਤਜਰਬਾ ਹੈ ਕਿ ਮਤਲਬ ਜਿੱਥੇ ਤੁਹਾਨੂੰ ਲੋਕੀ ਪਿਆਰ ਕਰਦੇ ਨੇ, ਉੱਥੇ
ਸੀਗਾ ਵਿੱਚ।
ਜੀ।
ਤੁਹਾਡੇ ਸ਼ੁਭਚਿੰਤਕ ਬਹੁਤ ਹੁੰਦੇ ਨੇ।
ਹੂੰ
ਠੀਕ ਹੈ ਜੀ, ਤੇ ਮੇਰੇ ਵੀ ਕੁਝ ਸ਼ੁਭਚਿੰਤਕ ਨੇ ਜੀ, ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕੀਤੀ ਡਿਫੇਮ ਕਰਨ ਦੀ ਮੈਨੂੰ, ਤੇ ਉਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਬਈ ਇਹ ਪ੍ਰੋਪਰ ਆਪਣਾ ਪ੍ਰਧਾਨੀ ਵਾਲਾ ਟੈਨਿਓਰ ਨਾ ਢੰਗ ਨਾਲ ਕਰ ਪਾਏ, ਤੇ ਉਹਦੇ ਕਰਕੇ ਮੈਨੂੰ ਸਫਰ ਵੀ ਕਰਨਾ ਪਿਆ।
ਜੀ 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 ਜੀ। ਹੂੰ
ਆ ਮੈਨੂੰ ਨੁਕਸਾਨ ਹੋਇਆ। ਮੈਨੂੰ ਨੁਕਸਾਨ ਕੀ ਹੋਇਆ, ਮੇਰੇ ਵਕੀਲ ਭਰਾ ਨੂੰ ਨੁਕਸਾਨ ਹੋਇਆ ਕਿ ਜਿਨ੍ਹਾਂ ਨੂੰ ਮੈਂ ਪ੍ਰੋਮਿਸ ਕੀਤੇ ਸੀ, ਉਹ ਮੈਂ ਪ੍ਰੋਮਿਸ ਆਪਣੇ ਨਹੀਂ ਪੂਰੇ ਕਰ ਪਾਇਆ ਟਾਈਮ ਤੇ, ਕਿਉਂਕਿ ਉਹਨਾਂ ਨੇ ਮੈਨੂੰ ਕੰਮ ਹੀ ਨਹੀਂ ਕਰਨ ਦਿੱਤਾ।
ਹੂੰ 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 ਜੀ।
ਠੀਕ ਹੈ ਜੀ, ਕਦੇ ਉਹ ਮੈਨੂੰ ਦਿੱਲੀ ਬੁਲਾ ਰਹੇ ਨੇ, ਕਦੇ ਮੈਨੂੰ ਹਾਈ ਕੋਰਟ ਖੜੇ ਕਰਨੇ ਨੇ।
ਹੂੰ ਹੂੰ
ਮੈਂ ਬਲਕਿ ਕੋਰਟ 'ਚ ਵੀ, ਓਪਨ ਕੋਰਟ 'ਚ ਵੀ ਇਹ ਗੱਲ ਕਹੀ ਕਿ ਜੀ ਬਈ ਮੈਂ ਅੱਜ ਤੱਕ ਦੇ ਰਿਕਾਰਡ ਮਾਰਜਨ ਨਾਲ ਜਿੱਤਿਆ, ਠੀਕ ਹੈ ਜੀ, ਤੇ ਮੈਨੂੰ ਮਿਲਿਆ ਕੀ ਸੀ?
ਜੀ ਹੂੰ ਹੂੰ ਹੂੰ
ਮੈਨੂੰ ਲਿਟੀਗੇਸ਼ਨਾਂ ਮਿਲੀ ਜੀ। ਠੀਕ ਹੈ, ਮੈਂ ਕਦੇ ਹਾਈ ਕੋਰਟ ਖੜਾ ਹੋ ਰਿਹਾ, ਕਦੇ ਮੈਂ ਦਿੱਲੀ ਜਾ ਰਿਹਾ, ਪਰ ਇਹ ਧੱਕਾ ਮੇਰੇ ਨਾਲ ਨਹੀਂ ਸੀ, ਇਹ ਧੱਕਾ ਹੁਣ ਹਜ਼ਾਰ ਹਜ਼ਾਰੋਂ ਵਕੀਲਾਂ ਨਾਲ ਸੀ, ਭੈਣ ਭਰਾ ਨਾਲ ਸੀ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਸੀ।
ਜੀ। ਜੀ।
ਠੀਕ ਹੈ, ਤੇ ਮੈਂ ਇਹ ਸਾਰੀ ਗੱਲ ਉਹਨਾਂ ਅੱਗੇ ਵੀ ਰੱਖੀ, ਸਾਰੇ ਯੰਗਸਟਰਸ ਅੱਗੇ ਰੱਖੀ ਮੈਂ ਗੱਲਾਂ।
ਜੀ ਜੀ।
ਮੈਂ ਕਿਹਾ ਜੀ ਇਹ ਮੇਰੇ ਨਾਲ ਧੱਕਾ ਹੋ ਰਿਹਾ ਜੀ।
ਹੂੰ
ਉਹਨਾਂ ਨੇ ਕਿਹਾ ਵੀ ਭਾਜੀ ਕੋਈ ਚੱਕਰ ਹੀ ਨਹੀਂ, ਤੁਸੀਂ ਦੁਬਾਰਾ ਆਓ, ਅਸੀਂ ਫਿਰ ਜਿੱਤਾਂਗੇ।
ਹੂੰ ਹੂੰ
ਤੇ ਇਸੇ ਕਰਕੇ ਹਿੰਮਤ ਪਈ ਕਿ ਮੈਂ ਦੁਬਾਰਾ ਲੜਾਂ।
ਹੂੰ
ਦੇਖੋ, ਬੈਡ ਐਲੀਮੈਂਟ ਹਰ ਜਗ੍ਹਾ ਹੁੰਦੇ ਆ ਜੀ, ਸਾਡੀ ਕਮਿਊਨਿਟੀ 'ਚ ਕਮਿਊਨਿਟੀ 'ਚ ਵੀ ਹੈ ਜੀ, ਸਾਡੀ 'ਚ ਕਈ ਵਾਰ ਜ਼ਿਆਦਾ ਵੀ ਹੁੰਦੇ ਨੇ ਜੀ।
ਜੀ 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 ਜੀ।
ਉਹਨਾਂ ਦਾ ਇੰਟਰਸਟ ਕੁਝ ਨਹੀਂ ਹੈ, ਉਹਨਾਂ ਦਾ ਇੰਟਰਸਟ ਸਿਰਫ ਇਹ ਹੈ ਕਿ ਬਈ ਵਿਕਾਸ ਨੂੰ ਕੰਮ ਨਹੀਂ ਕਰਨ ਦੇਣਾ।
ਹੂੰ ਹੂੰ
ਠੀਕ ਹੈ, ਉਹਨਾਂ ਨੇ ਕੁਝ ਨਹੀਂ ਲੈਣਾ ਮੇਰੇ ਵਕੀਲ ਭੈਣ ਭਰਾ ਤੋਂ, ਉਹਨਾਂ ਨੇ ਕੁਝ ਨਹੀਂ ਲੈਣਾ ਬਾਹਰ ਦੀ ਪ੍ਰੋਬਲਮਾਂ ਤੋਂ।
ਹੂੰ ਹੂੰ
ਉਹਨਾਂ ਨੂੰ ਚਾਹੀਦਾ ਕਿ ਬਸ ਵਿਕਾਸ ਤੰਗ ਹੁੰਦਾ ਰਹੇ ਤੇ ਇਹ ਬਾਹਰ ਦੇ ਇਸ਼ੂਆਂ ਬਾਰੇ ਡਿਸਕਸ ਨਾ ਕਰੇ।
ਹੂੰ ਜੀ।
ਠੀਕ ਹੈ ਜੀ, ਲੇਕਿਨ ਉਹ ਇਹ ਮੈਂ ਆਪਣੇ ਹੁਣ ਵੀ ਮੈਂ ਪ੍ਰੋਮਿਸ ਕਰ ਰਿਹਾ ਆਪਣੇ ਹਰ ਭੈਣ ਭਰਾ ਨੂੰ ਕਿ ਤੁਹਾਡਾ ਭਰਾ ਹਮੇਸ਼ਾ ਹਮੇਸ਼ਾ ਮੀਨਸ ਚੌਵੀ ਬਾਈ ਸੱਤ ਤੁਹਾਡੇ ਨਾਲ ਖੜਿਆ ਹੈ।
ਹੂੰ ਹੂੰ
ਜੋ ਉਹਨਾਂ ਦੇ ਮੁੱਦੇ ਨੇ, ਇਹ ਦੋ ਹਜ਼ਾਰ ਪੱਚੀ 'ਚ ਇਹ ਪੂਰੇ ਹੋਣਗੇ, ਇਹ ਮੇਰਾ ਪ੍ਰੋਮਿਸ ਹੈ।
ਹੂੰ ਹੂੰ ਹੂੰ
ਤੇ ਮੈਂ ਔਨ ਕੈਮਰਾ ਵੀ ਮੈਂ ਗੱਲ ਕਰ ਰਿਹਾ ਕਿ ਜੀ ਜੇ ਇਹ ਮੁੱਦੇ ਮੈਂ ਸੋਰਟ ਆਊਟ ਨਾ ਕਰ ਪਾਇਆ ਤੇ ਮੈਂ ਵਕਾਲਤ ਤੋਂ ਰਿਟਾਇਰਮੈਂਟ ਲੈ ਲਾਂਗਾ ਜੀ।
ਜੀ ਹੂੰ ਬਹੁਤ ਵੱਡਾ ਇੱਕ ਤੁਸੀਂ ਬਿਆਨ ਦਿੱਤਾ ਹੈ, ਬਹੁਤ ਵੱਡਾ ਔਨ ਰਿਕਾਰਡ ਹੈ।
ਠੀਕ ਹੈ ਜੀ।
ਮਲਿਕ ਸਾਹਿਬ, ਵੈਸੇ ਇਹ ਹੈ ਕਿ ਦੇਖੋ, ਕਿਉਂਕਿ ਅਦਰਵਾਈਜ਼ ਕਹਿੰਦੇ ਹੈ ਕਿ ਰਾਜਨੀਤੀ ਦੇ ਵਿੱਚ ਨਾ ਮਤਲਬ ਇਹ ਵੀ ਗੱਲਾਂ ਕਹਿ ਦੇਣੀਆਂ ਥੋੜ੍ਹੀ ਜਿਹੀਆਂ ਸੌਖੀਆਂ ਹੁੰਦੀਆਂ, ਉਹਨਾਂ ਨੂੰ ਨਿਭਾਉਣਾ ਔਖਾ ਹੁੰਦਾ।
ਉਹਨਾਂ ਨੂੰ ਨਿਭਾਉਣਾ ਬਹੁਤ ਔਖਾ ਹੁੰਦਾ।
ਪਰ ਕਿਉਂਕਿ ਮੈਂ ਜਿੱਥੇ ਤੱਕ ਸਮਝਦਾ, ਕਿਉਂਕਿ ਮੈਂ ਸਿੱਧੇ ਤੌਰ ਤੇ, ਕਿਉਂਕਿ ਇਹ ਮੇਰੇ ਛੋਟੇ ਭਰਾ ਵੀ ਨੇ ਤੇ ਸਾਡੀ ਫਰੈਟਰਨਿਟੀ ਦੇ, ਮੈਂ ਪਤਾ ਕੀ ਚਾਹੁੰਦਾ ਕਿ ਮੈਂ ਚਾਹੁੰਦਾ ਕਿ ਜਿਹੜਾ ਯੰਗ ਜਿਹੜਾ ਬਲੱਡ ਹੈ ਨਾ, ਉਹਨੂੰ ਜਿਹੜਾ ਹੈਗਾ ਸੇਧ ਮਿਲਣੀ ਚਾਹੀਦੀ ਹੈ ਤੇ ਉਹਨਾਂ ਦੀ ਮੋਟੀਵੇਸ਼ਨ ਜਿਹੜੀ ਹੈਗੀ ਹੈ ਨਾ, ਉਹ ਕਿਉਂਕਿ ਯੰਗਸਟਰ ਹੋਣ ਦੇ ਨਾਤੇ ਮਲਿਕ ਸਾਹਿਬ ਜਿਹੜੇ ਆ, ਪਰ ਇਹਨਾਂ ਨੇ ਜਿਹੜੀ ਹੁਣੇ ਹੁਣੇ ਗੱਲ ਕਹੀ ਹੈ ਨਾ ਕਿ ਵੀ ਜਿਹੜੇ ਜੇ ਮੈਂ ਮੁੱਦੇ, ਅੱਛਾ ਇਹ ਇਹਨਾਂ ਦਾ ਜਿੱਦੀ ਸੁਭਾਅ ਜਿਹਦੇ ਕਰਕੇ ਇਹ ਪ੍ਰੋਬਲਮ 'ਚ ਵੀ ਫਸੇ।
ਜੀ। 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 ਹੂੰ ਜੀ।
ਅੱਛਾ, ਤੇ ਮਲਿਕ ਸਾਹਿਬ, ਮੈਂ ਤੁਹਾਨੂੰ ਮਤਲਬ ਇਹ ਵੀ ਤਾਕੀਦ ਕਰਨਾ ਚਾਹੂੰਗਾ ਕਿ ਤੁਹਾਡੇ ਮਤਲਬ ਤੁਹਾਡੇ ਤੋਂ ਉਮਰ 'ਚ ਵੱਡੇ ਹੋਣ ਕਰਕੇ ਕਿ ਦੇਖੋ, ਤੁਸੀਂ ਥੋੜਾ ਜਿਹਾ ਨਾ ਇੱਕ ਤਾਂ ਐਨਰਜੀ ਜਿਹੜੀ ਆਪਣੀ ਹੈਗੀ ਹੈ, ਤੁਸੀਂ ਨਾ ਇਹ ਬੈਡ ਐਲੀਮੈਂਟ ਜਿਹੜੇ ਜਾਲ ਵਿਛਾਉਂਦੇ ਆ ਨਾ, ਇਹਦੇ ਵਿੱਚ ਤੁਸੀਂ ਫਸਿਆ ਨਾ ਕਰੋ।
ਜੀ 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 ਜੀ
ਠੀਕ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਤੁਸੀਂ ਨਾ ਮਤਲਬ ਆਪਣਾ ਧਿਆਨ ਜਿਹੜਾ ਹੈਗਾ ਤੇ ਤੁਹਾਡੀ ਡਾਇਰੈਕਸ਼ਨ ਜਿਹੜੀ ਹੈਗੀ ਉਹ ਡਿਵੈਲਪਮੈਂਟ ਦੇ ਕੰਮਾਂ ਵੱਲ ਤੇ ਵੈਲਫੇਅਰ ਦੇ ਕੰਮਾਂ ਵੱਲ ਰਵੇ ਤਾਂ ਜ਼ਿਆਦਾ ਬੈਟਰ ਹੈ।
ਜੀ।
ਬਿਲਕੁਲ ਬਿਲਕੁਲ।
ਠੀਕ ਹੈ, ਕਿਉਂਕਿ ਦੇਖੋ ਤੁਹਾਡੇ ਨਾਲ ਸਾਥ ਤਾਂ ਵੈਸੇ ਦੇਖੋ ਜੈਨੂਅਨ, ਕਿਉਂਕਿ ਦੇਖੋ ਵਕੀਲ ਇੱਕ ਐਸੀ ਕਮਿਊਨਿਟੀ ਹੁੰਦੀ ਹੈ ਵਕੀਲਾਂ ਦੀ ਕਿ ਇਹਨਾਂ ਨੂੰ ਛੇਤੀ ਛੇਤੀ ਕਨਵਿੰਸ ਕਰਨਾ ਬਹੁਤ ਔਖਾ, ਬਹੁਤ
ਜੀ। ਔਖਾ।
ਔਖਾ, ਬਿਲਕੁਲ ਬਿਲਕੁਲ।
ਔਖਾ।
ਜੀ।
ਕਹਿੰਦੇ ਵੀ ਸਰਪੰਚੀ ਦਾ ਇਲੈਕਸ਼ਨ ਤੇ ਇੱਕ ਵਕੀਲਾਂ ਦਾ ਇਲੈਕਸ਼ਨ, ਇਹ ਦੋ ਇਲੈਕਸ਼ਨ ਕੱਢਣੇ ਬਹੁਤ ਔਖੇ ਆ।
ਜੀ।
ਤੇ ਮਲਿਕ ਸਾਹਿਬ ਕਿਉਂਕਿ ਇਹ ਥੋੜਾ ਇੱਕ ਤਰੀਕੇ ਨਾਲ ਇਹਨਾਂ ਦਾ ਚੌਥਾ ਇਲੈਕਸ਼ਨ ਹੈ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਦਾ ਇਲੈਕਸ਼ਨ ਵੀ ਆਲਮੋਸਟ ਪ੍ਰੈਜ਼ੀਡੈਂਟ ਵਰਗਾ ਹੀ ਹੋ ਜਾਂਦਾ, ਕਿਉਂਕਿ ਇੰਨੇ ਵਕੀਲਾਂ ਦਾ ਵਿਸ਼ਵਾਸ ਜਿੱਤਣਾ ਤੇ ਜੋ ਕਿ ਇਹਨਾਂ ਦੇ ਨਾਲ ਵਿਸ਼ਵਾਸ ਰਿਹਾ ਵੀ ਹੈ ਲਗਾਤਾਰ।
ਬਹੁਤ ਔਖੇ। ਹੂੰ। ਜੀ। ਹੂੰ।
ਤੇ ਅਸੀਂ ਉਮੀਦ ਕਰਦੇ ਹਾਂ ਮਲਿਕ ਸਾਹਿਬ, ਸਾਡੀ ਬੈਸਟ ਵਿਸ਼ੇਸ ਹੈਗੀਆਂ ਕਿ ਇਸ ਵਾਰ ਵੀ ਤੁਹਾਨੂੰ ਰਿਕਾਰਡ ਵੋਟਾਂ ਨਾਲ ਹੀ ਜਿੱਤ ਮਿਲੇ।
ਜੀ।
Thank you.
ਤੇ ਸਾਡਾ ਤਾਂ ਮਤਲਬ ਸਾਰਿਆਂ ਵੱਲੋਂ, ਮੈਂ ਚੈਨਲ ਵਾਲੇ ਜਿਹੜੇ ਮੇਰੇ ਦੋਸਤ ਨੇ, ਜਾਣਕਾਰ ਨੇ, ਇਹ ਵੀ ਮਤਲਬ ਇਹਨਾਂ ਵੱਲੋਂ ਵੀ, ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਆਪਣੀ ਸਮਝ ਦੇ ਉੱਤੇ ਆਪਣੀ ਸਮਝ ਦੇ ਉੱਤੇ ਵਿਸ਼ਵਾਸ ਕਰਦੇ ਹੋਏ ਤੇ ਜੈਨੂਇਨ, ਬਿਲਕੁਲ ਜੈਨੂਇਨ, ਬਿਨਾਂ ਕਿਸੇ ਪਾਰਸ਼ੈਲਿਟੀ ਦੇ ਆਪਣਾ ਡਿਸੀਜਨ ਲੈਣ, ਕਿਉਂਕਿ ਸਾਡੇ ਵਕੀਲ ਭਰਾ ਨੇ, ਇਹਨਾਂ ਨੂੰ ਕਿਸੇ ਗਾਈਡੈਂਸ ਦੀ ਜ਼ਰੂਰਤ ਨਹੀਂ ਹੁੰਦੀ, ਇਹ ਸਭ ਕੁਝ ਦੇਖ ਸੁਣ ਰਹੇ ਹੁੰਦੇ ਨੇ, ਸਮਝ ਰਹੇ ਹੁੰਦੇ ਨੇ, ਇਹਨਾਂ ਨੂੰ ਸਾਜ਼ਿਸ਼ਾਂ ਦੀ ਵੀ ਸਮਝ ਹੈ, ਕੌਣ ਸਹੀ ਹੈ ਕੌਣ ਗਲਤ ਹੈ।
ਜੀ। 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 ਜੀ।
ਬਿਲਕੁਲ।
ਸੋ ਮਲਿਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਖਹਿਰਾ ਸਾਹਿਬ, ਕਿਉਂਕਿ ਮੈਂ ਚੈਨਲ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਾਂਗਾ ਕਿ ਇਹਨਾਂ ਨੇ ਟਾਈਮ ਕੱਢਿਆ ਸਾਡੇ
ਜੀ।
ਨਹੀਂ
ਵਾਸਤੇ,
ਜੀ।
ਤੇ
ਤੇ ਤੁਸੀਂ ਵੀ ਆਪਣਾ, ਕਿਉਂਕਿ ਤੁਹਾਡਾ ਬਹੁਤ ਬਿਜ਼ੀ ਸ਼ਡਿਊਲ ਹੁੰਦਾ ਤੇ ਅੱਜ ਕੱਲ੍ਹ ਤਾਂ ਵੈਸੇ ਵੀ ਕਿਉਂਕਿ ਇਲੈਕਸ਼ਨ ਕਰਕੇ ਤੁਹਾਡਾ ਮਤਲਬ ਇੱਕ ਇੱਕ ਮਿੰਟ ਕੀਮਤੀ ਹੈ, ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ।
ਜੀ। ਜੀ।
ਤੇ ਇੱਕ ਨਾ ਤੁਹਾਡਾ ਇੱਕ ਵਿਊ ਜਾਣਨਾ ਚਾਹੂੰਗਾ ਮੈਂ, ਕਿਉਂਕਿ ਮੇਰਾ ਆਪਣਾ ਬਹੁਤ ਇੰਟਰਸਟ ਰਿਹਾ ਸ਼ੁਰੂ ਤੋਂ ਸਪੋਰਟਸ ਦੇ ਵਿੱਚ, ਤੇ ਖੇਡਾਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਕਿ ਪੰਜਾਬ ਤੇ ਹਰਿਆਣਾ ਦੋਨਾਂ ਦੇ ਨੌਜਵਾਨ ਜਿਹੜੇ ਹੈਗੇ ਆ, ਇੱਕ ਜਿਹੜਾ ਮੁੱਦਾ ਜਿਹੜਾ ਬਹੁਤ ਭਖਿਆ ਹੋਇਆ ਪੰਜਾਬ ਦੇ ਵਿੱਚ ਥੋੜਾ ਜ਼ਿਆਦਾ, ਹਰਿਆਣਾ ਦੇ ਵਿੱਚ ਵੀ ਉਹ ਆਪਣੇ ਪੈਰ ਪਸਾਰ ਰਿਹਾ, ਉਹ ਹੈ ਥੋੜਾ ਜਿਹਾ ਡਰੱਗਸ ਤੇ ਨਸ਼ਿਆਂ ਦਾ।
ਜੀ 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 ਨਸ਼ਾ।
ਤੇ ਮਲਿਕ ਸਾਹਿਬ, ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ? And being a president of bar, ਤੁਸੀਂ ਜੇ ਅਗਲੀ ਵਾਰ ਵੀ ਆਉਂਦੇ ਹੋ ਤੇ ਤੁਹਾਡਾ ਕੋਈ ਇਸ ਬਾਰੇ ਤੁਹਾਡਾ ਵਿਚਾਰ ਹੈਗਾ ਕਿ ਹਾਂਜੀ ਵੀ ਆਪਾਂ ਖੇਡਾਂ ਨੂੰ ਥੋੜਾ ਜਿਹਾ ਤਰਜੀਹ ਦੇਣੀ ਹੈ, ਜਿਵੇਂ ਦੰਗਲ ਕੁਸ਼ਤੀ ਵਗੈਰਾ, ਆਪਣੀ ਦੇਸੀ ਪੰਜਾਬੀ ਹਰਿਆਣੇ ਦੀ ਜਿਹੜੀ ਪੰਜਾਬ ਤੇ ਹਰਿਆਣੇ ਦੀ ਖੇਡਾਂ, ਤੇ ਨਾਲ ਜਿਹੜਾ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਦੂਰ ਰਹਿ ਸਕੇ, ਇਸ ਦੇ ਬਾਰੇ ਤੁਸੀਂ ਕੋਈ ਵਿਚਾਰ ਰੱਖਦੇ ਹੋ?
ਸਰ ਦੇਖੋ, ਇਸ 'ਚ ਵਿਚਾਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ। ਇਸ 'ਚ ਕਲੀਅਰ ਵਿਊ ਹੈਗੇ ਕਿ ਵੀ ਜੋ ਵੀ ਪਰਿਵਾਰ ਨਸ਼ਾ ਦੇ ਚੱਕਰ 'ਚ ਪਿਆ, ਉਹ ਬਰਬਾਦ ਹੀ ਹੋਇਆ ਜੀ।
ਜੀ। ਜੀ।
ਠੀਕ ਹੈ ਜੀ, ਉਹ ਬੇਸ਼ੱਕ ਉਹ ਪੰਜਾਬ ਦੇ ਪਰਿਵਾਰ ਹੋਏ, ਉਹ ਬੇਸ਼ੱਕ ਹਰਿਆਣੇ ਦਾ ਪਰਿਵਾਰ ਹੋਏ।
ਜੀ।
ਤੇ ਪੜ੍ਹੀ ਲਿਖੀ ਕਮਿਊਨਿਟੀ ਅੱਜ ਕੱਲ੍ਹ ਅਵੇਅਰ ਹੋ ਗਈ ਹੈ।
ਜੀ।
ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਨਸ਼ੇ ਪੱਤਿਆਂ 'ਚ ਪਏ ਤੇ ਸਾਡੀ ਜ਼ਿੰਦਗੀ ਬਰਬਾਦ ਹੈ, ਸਾਡਾ ਪਰਿਵਾਰ ਬਰਬਾਦ ਹੈ।
ਜੀ। ਜੀ।
ਤੇ ਜਿੱਥੇ ਤੱਕ ਖੇਡ ਕੁੱਦਾਂ ਦੀ ਗੱਲ ਹੈ, ਮੈਂ ਕਹਿੰਦਾ ਕਿ ਹਰ ਯੰਗਸਟਰਸ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਜੀ ਸਪੋਰਟਸ ਐਕਟੀਵਿਟੀ 'ਚ।
ਜੀ।
ਤੇ ਜਿੰਨਾ ਨੋ ਡਾਊਟ ਸਰਕਾਰ ਵੀ ਅੱਜ ਕੱਲ੍ਹ ਬਹੁਤ ਪ੍ਰੋਤਸਾਹਿਤ ਕਰ ਰਹੀ ਹੈ ਚੀਜ਼ਾਂ ਨੂੰ ਕਿ ਵੀ ਤੁਸੀਂ ਖੇਲੋ ਕੁੱਦੋ, ਠੀਕ ਹੈ।
ਜੀ ਜੀ ਹੂੰ
ਤੇ ਮੇਰੇ ਹਿਸਾਬ ਨਾਲ ਹਮੇਸ਼ਾ ਹਮੇਸ਼ਾ ਹਰ ਪਰਿਵਾਰ ਨੂੰ, ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ 'ਤੇ ਧਿਆਨ ਰੱਖਣਾ ਚਾਹੀਦਾ ਕਿ ਸਾਡੇ ਬੱਚੇ ਕੀ ਕਰ ਰਹੇ ਨੇ ਜੀ, ਉਹਨਾਂ ਦਾ ਬਿਹੇਵੀਅਰ ਕੀ ਹੈ, ਉਹ ਕਿਤੇ ਗਲਤ ਸੰਗਤ 'ਚ ਤਾਂ ਨਹੀਂ ਪਏ ਹੈ, ਠੀਕ ਹੈ ਜੀ।
ਜੀ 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 ਜੀ
ਤੇ ਹਰ ਅੱਜ ਕੱਲ੍ਹ ਸਪੋਰਟਸ ਐਕਟੀਵਿਟੀ ਅਵੇਲੇਬਲ ਹੈ ਜੀ, ਤੁਸੀਂ ਆਪਣੀ ਐਨਰਜੀ ਸਪੋਰਟਸ ਐਕਟੀਵਿਟੀ 'ਚ ਲਾਓ ਜੀ, ਨਾ ਕਿ ਨਸ਼ੇ ਪੱਤਿਆਂ 'ਚ ਲਾਓ ਜੀ, ਠੀਕ ਹੈ ਜੀ।
ਜੀ ਜੀ ਜੀ
ਤੇ ਅੱਜ ਕੱਲ੍ਹ ਕੌਮ ਸਾਡੀ ਬੜੀ ਅਵੇਅਰ ਹੋ ਚੁੱਕੀ ਹੈ, ਸਾਡੇ ਬੱਚੇ, ਸਾਡੇ ਯੰਗਸਟਰਸ, ਉਹਨਾਂ ਨੂੰ ਆਪਣੇ ਬਾਰੇ ਪਤਾ ਹੈ ਉਹਨਾਂ ਦੇ ਗਲਤ ਕੀ ਹੈ, ਠੀਕ ਕੀ ਹੈ ਜੀ।
ਜੀ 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 ਜੀ
ਤੇ ਮੈਂ ਇਹ ਚਾਹਾਂਗਾ ਆਪਣੇ ਛੋਟੇ ਭੈਣ ਭਰਾ ਨੂੰ ਇਹ ਕਹਾਂਗਾ ਕਿ ਜੀ ਇਨ ਚੀਜ਼ਾਂ ਤੋਂ ਦੂਰ ਰਹੋ ਜੀ ਤੇ ਆਪਣਾ ਧਿਆਨ ਆਪਣੇ ਪਰਿਵਾਰ ਵੱਲ ਲਾਓ, ਮਿਹਨਤ ਕਰੋ ਤੇ ਕੁਝ ਬਣੋ ਤਾਂ ਕਿ ਪਰਿਵਾਰ ਵੀ ਫਖਰ ਮਹਿਸੂਸ ਕਰੇ ਕਿ ਸਾਡੇ ਬੱਚਿਆਂ ਨੇ ਕੁਝ ਅਚੀਵ ਕੀਤਾ ਹੈ ਜੀ।
ਜੀ ਹੂੰ ਜੀ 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 ਜੀ। ਮਲਿਕ ਸਾਹਿਬ, ਜਿੱਦਾਂ ਤੁਹਾਡੇ ਮੈਂਬਰ ਨੇ, ਕਿੰਨੇ ਟੋਟਲ ਮੈਂਬਰ ਹੁੰਦੇ ਨੇ?
ਸਰ, ਸਾਡੇ ਜੋ ਬਾਰ ਮੈਂਬਰਸ ਨੇ, ਉਹ ਜੋ ਬਾਰ ਜਿਨ੍ਹਾਂ ਨੇ ਬਾਰ ਮੈਂਬਰਸ਼ਿਪ ਲਿੱਤੀ ਹੈ, ਉਹ ਹੈ ਲਗਭਗ ਪੰਦਰਾਂ ਹਜ਼ਾਰ।
ਜੀ ਜੀ ਪੰਦਰਾਂ ਹਜ਼ਾਰ।
ਤੇ ਡੇਲੀ ਜੋ ਸਾਡੇ ਹਾਈ ਕੋਰਟ 'ਚ ਫੁੱਟਫਾਲ ਹੁੰਦਾ ਜੀ ਵਕੀਲਾਂ ਦਾ, ਉਹ ਹੁੰਦਾ ਸੱਤ ਅੱਠ ਹਜ਼ਾਰ ਵਕੀਲ ਸਾਡੇ ਡੇਲੀ ਆਉਂਦੇ ਹੀ ਆਉਂਦੇ ਆ ਜੀ।
ਜੀ ਜੀ
ਉਸ ਤੋਂ ਇਲਾਵਾ ਪੰਦਰਾਂ ਵੀਹ ਹਜ਼ਾਰ ਸਾਡੇ ਲਿਟੀਗੈਂਟਸ ਆਉਂਦੇ ਨੇ ਜੀ, ਚਾਰ ਪੰਜ ਹਜ਼ਾਰ ਸਾਡਾ ਹਾਈ ਕੋਰਟ ਦਾ ਸਟਾਫ ਹੈ ਤੇ ਟੋਟਲ ਮਿਲਾ ਕੇ ਤੀਹ ਪੈਂਤੀ ਹਜ਼ਾਰ ਸਾਡੇ ਫੁੱਟਫਾਲ ਡੇਲੀ ਹਾਈ ਕੋਰਟ 'ਚ ਹੁੰਦਾ ਹੀ ਹੁੰਦਾ ਜੀ।
ਜੀ ਜੀ। ਜੀ। ਜਿੱਦਾਂ ਤੁਸੀਂ ਇੰਨੀ ਜਿਹੜੀ ਗਿਣਤੀ ਆ ਉਹ ਦੱਸੀ ਆ, ਉਸ ਦੇ ਵਿੱਚ ਹਰ ਉਮਰ ਦਾ ਵਕੀਲ ਹੋਏਗਾ, ਯੰਗਸਟਰ ਵੀ ਹੋਣਗੇ, ਬਜ਼ੁਰਗ ਵੀ ਹੋਣਗੇ, ਬੀਬੀਆਂ ਭੈਣਾਂ ਵੀ ਹੋਣਗੀਆਂ, ਤਾਂ ਉਹਨਾਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਖਾਸ ਸਹੂਲਤ ਜਿਹੜੀ ਤੁਸੀਂ ਸੋਚੀ ਹੋਵੇ ਕਿ ਜੇ ਮੈਂ ਦੁਬਾਰਾ ਪ੍ਰੈਜ਼ੀਡੈਂਟ ਬਣਦਾ ਤਾਂ ਮੈਂ ਇਹ ਚੀਜ਼ ਕਰਕੇ ਦਿਖਾਊਂਗਾ?
ਸਰ, ਮੈਂ ਦੇਖੋ, ਮੈਂ ਹਰ ਆਪਣੇ ਵਕੀਲ ਸਾਥੀ ਨੂੰ ਕਹਿੰਦਾ, ਮੇਰੇ ਸੀਨੀਅਰ ਨੂੰ ਵੀ ਕਹਿੰਦਾ, ਮੇਰੇ ਜੋ ਕੁਲੀਗਸ ਆ ਉਹਨਾਂ ਨੂੰ ਵੀ ਮੈਂ ਕਹਿੰਦਾ ਕਿ Vikas Malik ਹਰ ਵਕੀਲ ਵਾਸਤੇ ਖੜ੍ਹਾ ਹੈ, ਅਵੇਲੇਬਲ ਹੈ ਟਵੰਟੀ ਫੋਰ ਬਾਈ ਸੈਵਨ।
ਜੀ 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 ਜੀ
ਤੁਸੀਂ ਰਾਤ ਦਿਨ ਸੋਚਣਾ ਨਹੀਂ ਹੈ ਵਿਕਾਸ ਨੂੰ ਫੋਨ ਕਰਦੇ ਹੋਏ ਕਿ ਜੇ ਵਿਕਾਸ ਨੂੰ ਅਸੀਂ ਫੋਨ ਕਰਾਂਗੇ ਤਾਂ ਉਹ ਫੋਨ ਚੱਕੂਗਾ ਕਿ ਨਹੀਂ ਚੱਕੂਗਾ ਜਾਂ ਉਹ ਆਊਗਾ ਕਿ ਨਹੀਂ ਆਊਗਾ।
ਜੀ ਜੀ ਹੂੰ
ਤੁਸੀਂ ਸਿਰਫ ਬੈਲ ਮਾਰਨੀ ਹੈ, ਦੂਜੇ ਘੰਟੇ 'ਚ ਮੈਂ ਫੋਨ ਚੱਕੂਗਾ।
ਜੀ
ਇਹ ਪਿਛਲੇ ਇਹ ਨਹੀਂ ਕਿ ਮੈਂ ਹੁਣ ਇਲੈਕਸ਼ਨ 'ਚ ਇਹ ਕਹਿ ਰਿਹਾ, ਸਾਰੇ ਵਕੀਲਾਂ ਨੂੰ ਪਤਾ ਹੈ ਕਿ ਇੱਕ ਜੋ ਸਾਡਾ ਭਰਾ ਹੈ Vikas Malik, ਉਹ ਸਾਡੇ ਵਾਸਤੇ ਹਮੇਸ਼ਾ ਅਵੇਲੇਬਲ ਹੈ ਜੀ।
ਹੂੰ ਜੀ ਜੀ ਜੀ
ਤੇ ਜਿੱਥੇ ਤੱਕ ਸਹੂਲੀਅਤ ਦੀ ਗੱਲ ਹੈ, ਸਹੂਲੀਅਤ ਮੇਰੇ ਲਈ ਓਬਵੀਅਸਲੀ ਪ੍ਰੈਫਰੈਂਸ ਹੈ ਮੇਰੇ ਵਕੀਲ ਭੈਣ ਭਰਾ, ਠੀਕ ਹੈ, ਜਿਨ੍ਹਾਂ ਵਾਸਤੇ ਮੈਂ ਸੋਚ ਰਿਹਾ ਜੀ, ਜਿਨ੍ਹਾਂ ਵਾਸਤੇ ਮੈਂ ਕੰਮ ਵੀ ਕਰਨੇ ਆ ਜੀ।
ਜੀ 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 ਜੀ
ਤੇ ਦੋ ਹਜ਼ਾਰ ਪੱਚੀ 'ਚ ਮੈਂ ਬੜਾ ਹੋਪਫੁਲ ਹਾਂ ਕਿ ਜੀ ਜੋ ਪ੍ਰੋਬਲਮਸ ਇੰਨੇ ਸਾਲਾਂ ਤੋਂ ਚੱਲ ਰਹੀਆਂ ਨੇ, ਉਹ ਦੋ ਹਜ਼ਾਰ ਪੱਚੀ 'ਚ ਕਿਤੇ ਨਾ ਕਿਤੇ ਪੂਰੀ ਹੋਣਗੀ।
ਜੀ ਜੀ
ਉਹ ਸ਼ਾਇਦ ਉਹਨਾਂ ਨੂੰ ਅੱਗੇ ਦੋ ਹਜ਼ਾਰ ਛੱਬੀ 'ਚ ਨਹੀਂ ਫੇਸ ਕਰਨੀ ਪੈਣੀ ਜੀ, ਠੀਕ ਹੈ ਜੀ।
ਜੀ ਜੀ
ਹਾਂ, ਮੈਂ ਹਮੇਸ਼ਾ ਲਿਟੀਗੈਂਟਸ ਨੂੰ ਵੀ ਇਹ ਕਹਿੰਦਾ ਕਿ ਜਦ ਵੀ ਤੁਸੀਂ ਹਾਈ ਕੋਰਟ ਆਓ, ਠੀਕ ਹੈ ਜੀ, ਇਹ ਸੋਚ ਕੇ ਆਓ ਕਿ ਜੀ ਉਹ ਆਪਣੇ ਅਸੀਂ ਦੂਜੇ ਘਰ ਜਾ ਰਹੇ ਨੇ ਜੀ, ਤੇ ਕੋਸ਼ਿਸ਼ ਕਰੋ ਕਿ ਸਾਡੇ ਜਦ ਇੱਧਰ ਆਓ ਤਾਂ ਪਬਲਿਕ ਟਰਾਂਸਪੋਰਟ ਯੂਜ਼ ਕਰਕੇ ਆਓ ਜੀ, ਗੱਡੀਆਂ 'ਚ ਨਾ ਆਓ।
ਜੀ ਜੀ ਜੀ। ਹੂੰ।
ਸਿਰਫ ਮੈਂ ਮਤਲਬ ਵਕੀਲਾਂ ਦੀ ਤਾਂ ਮਜਬੂਰੀ ਹੁੰਦੀ ਹੈ, ਉਹਨਾਂ ਨੇ ਗੱਡੀਆਂ 'ਚ ਆਉਣਾ ਪੈਂਦਾ।
ਜੀ। ਜੀ।
ਬਾਕੀ ਜੇ ਲਿਟੀਗੈਂਟਸ ਆਉਂਦੇ, ਉਹ ਪਬਲਿਕ ਟਰਾਂਸਪੋਰਟ ਯੂਜ਼ ਕरें, ਕਿਉਂਕਿ ਸਾਡੇ ਇੱਥੇ ਪਾਰਕਿੰਗ ਦਾ ਇਸ਼ੂ ਬਹੁਤ ਵੱਡਾ ਹੈਗਾ ਜੀ।
ਜੀ।
ਉਹ ਵੀ ਤੰਗ ਹੁੰਦੇ ਜੀ, ਉਹਨਾਂ ਕਰਕੇ ਫਿਰ ਸਾਡੇ ਵਕੀਲ ਭੈਣ ਭਰਾ ਵੀ ਤੰਗ ਹੁੰਦੇ ਆ, ਕਿਉਂਕਿ ਜੇ ਉਹਨਾਂ ਨੇ ਪਾਰਕਿੰਗ ਦੀ ਥਾਂ ਰੋਕ ਲਈ, ਫਿਰ ਵਕੀਲ ਕਿੱਥੇ ਗੱਡੀ ਖੜੀ ਕਰਨਗੇ ਜੀ?
ਜੀ। ਜੀ। ਜੀ।
ਇਹ ਚੀਜ਼ ਹੈ।
ਜੀ।
ਮਲਿਕ ਸਾਹਿਬ, ਆਪ ਜਿਹੜੇ ਤੁਸੀਂ ਖੁਦ ਵੀ ਜਿਹੜੇ ਕਿਉਂਕਿ ਆਪਣੇ ਆਪ 'ਚ ਇੱਕ ਐਗਜ਼ਾਮਪਲ ਹੋ ਯੰਗਸਟਰ ਵਾਸਤੇ, ਤੇ ਜਿਹੜੇ ਨਏ ਵਕੀਲ ਆ ਰਹੇ ਨੇ, ਕਿਉਂਕਿ ਲਾਅ ਕਾਲਜਸ ਬਹੁਤ ਹੋ ਗਏ ਨੇ ਤੇ ਵਕੀਲਾਂ ਦਾ ਫਲੋ ਬਹੁਤ ਜ਼ਿਆਦਾ, ਤੇ ਜਿਹੜੇ ਯੰਗ ਵਕੀਲ ਆ ਰਹੇ ਨੇ, ਕਿਉਂਕਿ ਤੁਸੀਂ ਆਪ ਹੀ ਯੰਗ ਹੋ, ਤੇ ਨਵੇਂ ਜਿਹੜੇ ਮੁੰਡੇ ਵਕੀਲ, ਮੁੰਡੇ ਕੁੜੀਆਂ ਜਿਹੜੇ ਵਕੀਲ ਬਣ ਕੇ ਆ ਰਹੇ ਨੇ, ਕਿਉਂਕਿ ਵਕਾਲਤ ਦੇ ਬਾਰੇ ਕਿਹਾ ਜਾਂਦਾ ਹੈ ਕਿ ਇਹ ਸੌਖਾ ਪ੍ਰੋਫੈਸ਼ਨ ਨਹੀਂ ਹੈ ਤੇ ਸ਼ੁਰੂ ਦੇ ਕੁਝ ਸਾਲਾਂ 'ਚ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ
ਜੀ।
ਬਹੁਤ
ਤੇ ਬੱਚਿਆਂ ਨੂੰ ਬੜੀ ਪ੍ਰੋਬਲਮ ਫੇਸ ਕਰਨੀ ਵੀ ਪੈਂਦੀ ਹੈ। ਉਹਦੇ ਵਾਸਤੇ ਕਿਆ ਤੁਸੀਂ ਕੁਝ ਸੋਚਿਆ ਹੈਗਾ ਵੀ ਜੇ ਤੁਸੀਂ ਪ੍ਰੈਜ਼ੀਡੈਂਟ ਬਣਦੇ ਹੋ ਤੇ ਕੋਈ ਨਏ ਜਿਹੜੇ ਬੱਚੇ ਆ ਰਹੇ ਨੇ ਉਹਨਾਂ ਵਾਸਤੇ ਤੁਹਾਡੇ ਕੋਈ ਉਹਨਾਂ ਨੂੰ ਇੱਕ ਤਰੀਕੇ ਦਾ ਜਿਹਦੇ ਨਾਲ ਕੰਮ ਦੇ ਪ੍ਰਤੀ ਅਸ਼ੋਰਟੀ ਤੇ ਥੋੜਾ ਬਹੁਤ ਉਹਨਾਂ ਨੂੰ ਇੱਕ ਤਰੀਕੇ ਨਾਲ ਜਿਹੜੀ ਮੈਂ ਸਿੱਧੇ ਸ਼ਬਦਾਂ 'ਚ ਕਹੂੰਗਾ ਕਿ ਕਿਸੇ ਵੀ ਤਰੀਕੇ ਨਾਲ ਫਾਈਨੈਂਸ਼ੀਅਲ ਸਪੋਰਟ ਉਹਨਾਂ ਨੂੰ ਜਾਂ ਕੰਮ ਦੇ ਵਿੱਚ ਕਿਸ ਤਰੀਕੇ ਨਾਲ ਆਪਾਂ ਪ੍ਰੋਤਸਾਹਨ ਦੀ ਕਰ ਸਕਦੇ?
ਸਰ, ਬਿਲਕੁਲ ਸਰ, ਦੇਖੋ, ਜੋ ਯੰਗਸਟਰਸ ਵਕਾਲਤ ਚ ਆ ਰਹੇ ਨੇ ਜੀ, ਮੈਂ ਹਮੇਸ਼ਾ ਹਰ ਵਕੀਲ ਨੂੰ ਕਹਿੰਦਾ ਕਿ ਜੋ ਤੁਸੀਂ ਲਾਇਸੈਂਸ ਜਦ ਬਾਰ ਕੌਂਸਲ ਤੋਂ ਲਾਇਸੈਂਸ ਲੈਂਦੇ ਹੋ, ਸੇਮ ਡੇ ਆ ਕੇ ਸਾਡੀ ਬਾਰ ਮੈਂਬਰਸ਼ਿਪ ਲਓ ਜੀ, ਕਿਉਂਕਿ ਜਦ ਤੁਸੀਂ ਸਾਡੀ ਬਾਰ ਮੈਂਬਰਸ਼ਿਪ ਲੈਂਦੇ ਹੋ, ਜਦ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਬਣਦੇ ਹੋ ਜੀ।
ਜੀ। ਜੀ। ਜੀ।
ਠੀਕ ਹੈ ਜੀ। ਉਸ ਤੋਂ ਪਹਿਲਾਂ ਜੇ ਸਿੰਪਲ ਤੁਸੀਂ ਵਕੀਲ ਹੋ, ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਨਹੀਂ ਹੋ ਜੀ।
ਜੀ।
ਤੁਸੀਂ ਪਰਿਵਾਰ ਦਾ ਹਿੱਸਾ ਬਣੋਗੇ ਜਦ ਤੁਸੀਂ ਸਾਡੀ ਬਾਰ ਮੈਂਬਰਸ਼ਿਪ, ਹਾਈ ਕੋਰਟ ਐਸੋਸੀਏਸ਼ਨ ਦੀ ਬਾਰ ਮੈਂਬਰਸ਼ਿਪ ਲੈ ਲਓਗੇ।
ਜੀ।
ਤੇ ਜਦੋਂ ਉਹ ਬਾਰ ਮੈਂਬਰਸ਼ਿਪ ਲੈਂਦੇ ਆ, ਮੈਡੀਕਲ ਬੈਨੀਫਿਟ ਉਹਨਾਂ ਨੂੰ ਸੇਮ ਡੇ ਤੋਂ ਮਿਲਣੇ ਸ਼ੁਰੂ ਹੋ ਜਾਂਦੇ ਆ।
ਜੀ।
ਉਹਨਾਂ ਨੂੰ ਕੋਈ ਵੀ ਬਿਮਾਰੀ ਹੈ, ਉਹਦਾ ਇਲਾਜ ਅਸੀਂ ਜੋ ਹੋਊਗਾ, ਉਹਦਾ ਜੋ ਖਰਚਾ ਉਹ ਅਸੀਂ ਪੇ ਕਰਾਂਗੇ ਜੀ।
ਜੀ। ਜੀ।
ਸਭ ਤੋਂ ਵੱਡੀ ਸਰ ਇਹ ਹੈ। ਦੂਜੀ ਗੱਲ, ਮੈਂ ਕੋਸ਼ਿਸ਼ ਕਰਾਂਗਾ ਆਪਣੇ ਇਸ ਵਾਰ ਕਿ ਜੋ ਯੰਗਸਟਰਸ ਆਏ ਨੇ, ਯੰਗਸਟਰਸ ਜੋ ਸਪੈਸ਼ਲੀ ਜੋ ਪਿਛਲੇ ਪੰਜ ਸੱਤ ਸਾਲ ਤੋਂ ਪ੍ਰੈਕਟਿਸ 'ਚ ਨੇ ਜੀ, ਜੋ ਸਭ ਤੋਂ ਜ਼ਿਆਦਾ ਪ੍ਰੋਬਲਮ ਫੇਸ ਕਰਦੇ ਹੈ, ਜਿਨ੍ਹਾਂ ਕੋਲ ਕਲਾਇੰਟੇਜ ਨਹੀਂ ਹੈ, ਜਿਨ੍ਹਾਂ ਦੀ ਫਾਈਨੈਂਸ਼ੀਅਲ ਬੈਕਗਰਾਉਂਡ ਵੀ ਸਟਰੋਂਗ ਨਹੀਂ ਹੈ, ਉਹਨਾਂ ਨੂੰ ਅਸੀਂ ਲੀਗਲ ਏਡ,
ਜੀ। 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 ਹੂੰ। ਜੀ। ਜੀ।
ਸਾਡੇ ਲੀਗਲ ਏਡ ਇੱਥੇ ਜੋ ਮਿਲਦੀ ਹੈ, ਉਹ ਅਸੀਂ ਪ੍ਰੈਫਰ ਕਰਾਂਗੇ ਕਿ ਯੰਗਸਟਰਸ ਨੂੰ ਹੀ ਮਿਲੇ ਤੇ ਲੀਗਲ ਏਡ ਪੈਨਲ ਤੇ ਯੰਗਸਟਰਸ ਹੀ ਆਉਣ ਜੀ,
ਜੀ।
ਜੀ ਜੀ ਜੀ
ਜੀ।
ਠੀਕ ਹੈ, ਤਾਂ ਕਿ ਉਹਨਾਂ ਨੂੰ ਇੱਕ ਫਾਈਨੈਂਸ਼ੀਅਲੀ ਸਪੋਰਟ ਅਲੱਗ ਤੋਂ ਮਿਲ ਜੇ
ਜੀ। ਜੀ। ਜੀ।
ਤੇ ਕੰਮ ਦਾ ਵੀ ਐਕਸਪੀਰੀਅੰਸ ਮਿਲ ਜਾਵੇ।
ਤੇ ਹਾਂ ਕੰਮ ਦਾ ਐਕਸਪੀਰੀਅੰਸ ਮਿਲੇ।
ਜੀ।
ਤੇ ਇਸ ਤੋਂ ਇਲਾਵਾ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਾਰ ਵੱਲੋਂ ਜਿੰਨੀ ਵੀ ਹੈਲਪ ਹੋ ਸਕੇ ਯੰਗਸਟਰਸ ਨੂੰ, ਠੀਕ ਹੈ ਜੀ, ਉਹ ਅਸੀਂ ਉਹਨਾਂ ਨੂੰ ਕਰੀਏ।
ਜੀ। ਜੀ।
ਅਸੀਂ ਜੱਜਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਜਦੋਂ ਲੋਕਲ ਕਮਿਸ਼ਨਰ ਅਪਾਇੰਟ ਕਰਦੇ ਕਿਸੇ ਵੀ ਕੇਸ,
ਜੀ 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 ਜੀ
ਜੀ।
ਉਹ ਪ੍ਰੈਫਰ ਕਰੇ ਕਿ ਯੰਗਸਟਰਸ ਨੂੰ ਹੀ ਭੇਜਣ, ਕਿਉਂਕਿ ਜਦ ਵੀ ਲੋਕਲ ਕਮਿਸ਼ਨਰ ਅਪਾਇੰਟ ਹੋਊਗਾ, ਉਹਨੂੰ ਕੁਝ ਜੱਜ ਸਾਹਿਬ ਪੈਸੇ ਵੀ ਆਫਰ ਕਰਦੇ ਨੇ,
ਜੀ।
ਹਾਂ, ਬਿਲਕੁਲ ਬਿਲਕੁਲ,
ਜੀ।
ਠੀਕ ਹੈ ਜੀ, ਉਹਨੂੰ ਕਲਾਇੰਟ ਵੱਲੋਂ, ਪਟੀਸ਼ਨਰ ਵੱਲੋਂ ਜਾਂ ਇੱਕ ਪਾਰਟੀ ਵੱਲੋਂ ਉਹਨੂੰ ਪੇ ਕੀਤਾ ਜਾਂਦਾ, ਠੀਕ ਹੈ, ਉਹ ਹਾਂ
ਜੀ। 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 ਜੀ।
ਐਨਕਰੇਜਮੈਂਟ ਵੀ ਮਿਲਦੀ ਹੈ ਬੱਚਿਆਂ ਨੂੰ।
ਐਨਕਰੇਜਮੈਂਟ ਵੀ ਮਿਲਦੀ ਹੈ ਉਹਨੂੰ।
ਹਾਂਜੀ ਹਾਂਜੀ।
ਜੀ।
ਮਲਿਕ ਸਾਹਿਬ, ਇੱਕ ਨਾ ਕਿਉਂਕਿ ਮੈਂ ਸੁਪਰੀਮ ਕੋਰਟ ਵੀ ਜਾਂਦਾ ਰਹਿੰਦਾ, ਤੇ ਕਿਉਂਕਿ ਉੱਥੇ ਇੱਕ ਟ੍ਰੈਂਡ ਹੈ, ਰਿਵਾਜ ਹੈ, ਜਿਹੜੇ ਸੀਨੀਅਰ ਐਡਵੋਕੇਟਸ ਨੇ, ਸੀਨੀਅਰ ਐਡਵੋਕੇਟਸ ਫॉर ਸ਼ੋਰ ਕਰਕੇ ਇੱਕ ਤਰੀਕੇ ਨਾਲ, ਹਾਲਾਂਕਿ ਇਹ ਕੋਈ ਅਨਾਉਂਸਡ ਉਹ ਨਹੀਂ ਹੈਗਾ, ਤੁਹਾਡੀ ਤਾਂ ਨੌਲੇਜ ਇਹ ਚੀਜ਼ ਹੋਣੀ ਹੀ ਹੈ ਕਿ ਸੀਨੀਅਰ ਐਡਵੋਕੇਟ ਕਿਉਂਕਿ ਉਹਨਾਂ ਨੂੰ ਫਾਈਨੈਂਸ਼ੀਅਲ ਦਿੱਕਤਾਂ ਤੋਂ ਉਹ ਪਾਰ ਜਾ ਚੁੱਕੇ ਹੁੰਦੇ ਨੇ, ਉਹ ਪੱਕੇ ਤੌਰ ਤੇ ਮਤਲਬ ਇਹ ਹੈ ਕਿ ਉਹ ਯੰਗਸਟਰਸ ਦੀ ਬੜੀ ਹੈਲਪ ਕਰਦੇ ਨੇ। ਕਿਆ ਐਦਾਂ ਦਾ ਕੁਝ ਮਤਲਬ, ਕਿਉਂਕਿ ਸਾਡੇ ਇੱਥੇ ਵੀ ਕਾਫੀ ਸਾਰੇ ਐਡਵੋਕੇਟਸ ਜਿਹੜੇ senior advocate, designated senior advocates ਨੇ, ਕਿਆ ਤੁਸੀਂ ਕੋਈ ਇਹੋ ਜਿਹਾ ਵੀ ਉਪਰਾਲਾ ਕਰਨ ਦੀ ਕੋਸ਼ਿਸ਼ ਕਰੋਗੇ ਕਿ ਸੀਨੀਅਰ ਐਡਵੋਕੇਟ ਆਪਣੇ ਆਪ ਵੋਲੰਟਰਲੀ ਜਿਹੜਾ ਹੈਗਾ ਕੁਛ ਨਾ ਕੁਛ ਕੰਟਰੀਬਿਊਟ ਕਰਨ ਬਾਰ ਦੇ ਨਾਲ ਮਿਲ ਕੇ, ਕਿ ਜੋ ਯੰਗਸਟਰਸ ਹੈਗੇ, ਨਏ ਬੱਚੇ ਹੈਗੇ, ਮੁੰਡੇ ਕੁੜੀਆਂ, ਉਹਨਾਂ ਨੂੰ ਥੋੜਾ ਬਹੁਤਾ ਫਾਈਨੈਂਸ਼ੀਅਲ ਸਪੋਰਟ ਵੀ ਕਰ ਸਕਣ?
ਜੀ
ਸਰ ਦੇਖੋ, ਮੈਂ ਹਮੇਸ਼ਾ ਜਿੰਨੇ ਵੀ ਸੀਨੀਅਰ ਨੇ ਜੀ, ਜਿਨ੍ਹਾਂ ਕੋਲ ਵਧੀਆ ਕੰਮ ਹੈ, ਜਿਨ੍ਹਾਂ ਕੋਲ ਬਹੁਤ ਅੱਛਾ ਬਸਤਾ ਹੈਗਾ,
ਜੀ।
ਜੀ
ਫਲੋ ਹੈਗਾ ਸਰ,
ਹਾਂ, ਜਿਨ੍ਹਾਂ ਕੋਲ ਕੰਮ ਦਾ ਬਹੁਤ ਫਲੋ ਹੈਗਾ, ਮੈਂ ਹਮੇਸ਼ਾ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਵੀ ਜਿੰਨਾ ਹੋ ਸਕੇ ਪਲੀਜ਼ ਸਰ, ਯੰਗ ਜੋ ਜਨਰੇਸ਼ਨ ਹੈ, ਜੋ ਯੰਗ ਲਾਇਰਸ ਹੈ, ਉਹਨਾਂ ਨੂੰ ਪਲੀਜ਼ ਤੁਸੀਂ ਆਪਣੇ ਆਫਿਸ 'ਚ ਰੱਖੋ ਜੀ।
ਜੀ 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 ਜੀ
ਠੀਕ ਹੈ, ਅਤੇ ਇੱਕ ਉਹਨਾਂ ਨੂੰ ਪੇ ਵੀ ਵਧੀਆ ਕਰੋ ਤਾਂ ਕਿ ਉਹਨਾਂ ਦੀ ਹਿੰਮਤ ਵਧੇ ਅਤੇ ਉਹਨਾਂ ਦਾ ਇੰਟਰਸਟ ਵੀ ਬਣੇ ਇਸ ਪ੍ਰੋਫੈਸ਼ਨ 'ਚ।
ਹੂੰ ਜੀ ਜੀ
ਠੀਕ ਹੈ, ਲੇਕਿਨ ਮੈਂ ਹਮੇਸ਼ਾ ਜਿੰਨੇ ਵੀ ਯੰਗਸਟਰਸ ਭੈਣ ਭਰਾ, ਉਹਨਾਂ ਨੂੰ ਮੈਂ ਕਹਿੰਦਾ ਕੁਝ ਸਾਲ ਸਰ ਸਾਡੇ ਸਟਰਗਲ ਦੇ ਹੁੰਦੇ ਹੀ ਹੁੰਦੇ ਆ।
ਹੈਗੇ ਬਿਲਕੁਲ
ਜੀ
ਠੀਕ ਹੈ ਜੀ, ਹਰ ਫੀਲਡ 'ਚ ਜਦ ਤੁਸੀਂ ਕੋਈ ਨਈ ਜੋਬ 'ਚ ਵੀ ਜਾਓਗੇ, ਸੈਲਰੀ ਤੁਹਾਨੂੰ ਘੱਟ ਮਿਲੂਗੀ,
ਤਾਂ ਹਰ ਫੀਲਡ ਨਾਲ ਹੈ।
ਜੀ
ਉਸ ਤੋਂ ਬਾਅਦ ਤੁਹਾਡੀ ਇਨਕਰੀਜ਼ ਹੁੰਦੀ ਜਾਂਦੀ ਹੈ ਸੈਲਰੀ।
ਜੀ
ਸੇਮ ਸਾਡੀ ਵਕਾਲਤ 'ਚ ਵੀ ਹੈ। ਤੁਹਾਡੇ ਕੋਲ ਕਲਾਇੰਟ ਜਦ ਪੈਸੇ ਤੁਹਾਨੂੰ ਕੇਸ ਦੇਗਾ, ਯੰਗ ਨੂੰ ਉਹ ਸੋਚਦਾ ਕਿ ਮੈਂ ਘੱਟ ਫੀਸ ਦੇਵਾਂ।
ਹੂੰ ਜੀ
ਠੀਕ ਹੈ ਜੀ, ਲੇਕਿਨ ਮੈਂ ਹਮੇਸ਼ਾ ਉਹਨਾਂ ਨੂੰ ਕਹਿੰਦਾ ਵੀ ਫੀਸ ਬਹੁਤ ਵਧੀਆ ਮੰਗਿਆ ਕਰੋ।
ਜੀ
ਠੀਕ ਹੈ, ਫੀਸ 'ਤੇ ਕੋਈ ਕੰਪਰੋਮਾਈਜ਼ ਨਾ ਕਰਿਆ ਕਰੋ ਜੀ।
ਹੂੰ
ਠੀਕ ਹੈ, ਫੀਸ ਤੁਸੀਂ ਵਧੀਆ ਬੋਲੋ।
ਹੂੰ
ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਕਲਾਇੰਟ ਦੀ ਪੇ ਕੈਪੈਸਿਟੀ ਇੰਨੀ ਨਹੀਂ ਹੈ, ਤੁਸੀਂ ਘੱਟ ਕਰ ਦਿਓ, ਕੋਈ ਚੱਕਰ ਨਹੀਂ, ਲੇਕਿਨ ਫੀਸ ਹਮੇਸ਼ਾ ਜ਼ਿਆਦਾ ਬੋਲੋ।
ਜੀ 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 ਸੋ ਬਹੁਤ ਬਹੁਤ ਧੰਨਵਾਦ ਮਲਿਕ ਸਾਹਿਬ, ਇੰਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦੇਣ ਦੇ ਲਈ, ਕਿਉਂਕਿ ਹੁਣ ਇਲੈਕਸ਼ਨ ਨੇ, ਇਲੈਕਸ਼ਨ ਦੇ ਵਿੱਚ ਮਿੰਟ ਮਿੰਟ ਕੀਮਤੀ ਹੁੰਦਾ ਹੈ ਨਾ,
ਠੀਕ ਹੈ ਜੀ, ਇਹ ਚੀਜ਼।
ਜੀ
ਕਿਉਂਕਿ ਤੁਸੀਂ ਬਹੁਤ ਵੱਡੀ ਜਿਹੜੀ ਇੱਕ ਮੈਂਬਰਾਂ ਦੀ ਟੀਮ ਦੱਸੀ ਹੈ ਕਿ ਪੰਦਰਾਂ ਹਜ਼ਾਰ ਦੇ ਕਰੀਬ ਜਿਹੜੇ ਤੁਹਾਡੇ ਮੈਂਬਰ ਨੇ, ਤਾਂ ਉਹਨਾਂ ਨੂੰ ਕਨਵਿੰਸ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਇੱਕ ਸਰਪੰਚ ਦੇ ਇਲੈਕਸ਼ਨ ਵੀ ਦੇਖਦੇ ਹਾਂ ਤਾਂ ਉੱਥੇ ਵੀ ਇੱਦਾਂ ਹੀ ਹੁੰਦਾ ਕਿ ਪਿੰਡ ਦਾ ਪੈਰ ਪੈਰ ਤੇ ਬੰਦਾ ਬਦਲ ਜਾਂਦਾ ਹੈ ਨਾ, ਤੇ ਇਹ ਹੋ ਜਾਂਦਾ।
ਜੀ ਜੀ।
ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ।
Thank you, thank you, thank you.
ਸੋ ਇਹ ਸਨ ਸਾਡੇ ਜਿਹੜੇ ਐਡਵੋਕੇਟ ਪ੍ਰੈਜ਼ੀਡੈਂਟ Vikas Malik ਜੀ, ਜਿਨ੍ਹਾਂ ਨੇ ਬੜੀਆਂ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਕਿ ਕਿੱਦਾਂ ਦਾ ਜਿਹੜਾ ਹਾਲਾਤ ਨੇ ਉਹ ਵਕੀਲਾਂ ਦੇ ਨੇ, ਕਿਉਂਕਿ ਅਕਸਰ ਜਿਹੜੇ ਮਾਹੌਲ ਆ, ਜਿਹੜੀਆਂ ਦਿੱਕਤਾਂ ਨੇ, ਉਹ ਕਿਤੇ ਨਾ ਕਿਤੇ ਸਾਰਿਆਂ ਨੂੰ ਫੇਸ ਕਰਨੀਆਂ ਪੈਂਦੀਆਂ। ਸੋ ਇੱਦਾਂ ਦੀ ਪਰਸਨੈਲਿਟੀ ਲੈ ਕੇ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ।